Jagmeet Brar ਨੇ ਤ੍ਰਿਣਮੂਲ ਕਾਂਗਰਸ ਜੁਆਇਨ ਕੀਤੀ ਹੈ। ਕਿਉਂ ਉਹ ਤ੍ਰਿਣਮੂਲ ਕਾਂਗਰਸ 'ਚ ਗਏ ਨੇ? ਪਿਛਲੇ ਦਿਨਾਂ 'ਚ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦੇ ਰਹੇ ਨੇ। ਜਗਮੀਤ ਬਰਾੜ ਸਾਡੇ ਨਾਲ ਨੇ। ਬਰਾੜ ਸਾਹਿਬ, ਸਭ ਤੋਂ ਪਹਿਲਾਂ ਕਿਉਂ ਤੁਹਾਨੂੰ ਲੱਗਿਆ ਕਿ ਤ੍ਰਿਣਮੂਲ ਕਾਂਗਰਸ ਦੇ ਨਾਲ ਜੁੜਨਾ ਚਾਹੀਦਾ? ਪੰਜਾਬ ਦੇ ਅੰਦਰ ਤੁਸੀਂ ਤ੍ਰਿਣਮੂਲ ਕਾਂਗਰਸ ਦੀ ਗੱਲ ਕਰ ਰਹੇ ਹੋ।
ਦੇਖੋ, ਮੈਂ ਅੱਜ ਵੀ ਆਮ ਆਦਮੀ ਪਾਰਟੀ ਨੂੰ ਅਨਕੰਡੀਸ਼ਨਲ, ਬਿਨਾਂ ਸ਼ਰਤ ਸਪੋਰਟ ਕਰ ਰਿਹਾ, ਪਰ ਮਮਤਾ ਬੈਨਰਜੀ ਜੀ ਨੇ ਮੈਨੂੰ ਆਲ ਇੰਡੀਆ ਤ੍ਰਿਣਮੂਲ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ, ਜਿਨ੍ਹਾਂ ਨਾਲ ਮੇਰੇ ਬਹੁਤ ਲੰਬੇ ਅਰਸੇ ਤੋਂ ਪੁਰਾਣੇ ਸੰਬੰਧ ਨੇ, ਉਹਨਾਂ ਨੇ ਵਿਸਥਾਰ ਜਿਹੜਾ ਕਰ ਰਹੇ ਨੇ ਤ੍ਰਿਣਮੂਲ ਦਾ ਹਿੰਦੁਸਤਾਨ ਦੇ ਅੰਦਰ, ਔਰ ਖਾਸ ਕਰਕੇ ਨੋਟਬੰਦੀ ਦੇ ਮੁੱਦੇ ਤੇ ਇੱਕੋ ਇੱਕ ਨੇਤਾ ਦੇਸ਼ ਦੀ ਜਿਸ ਨੇ ਆਗਰਨੀय ਹੋ ਕੇ ਲੋਕਾਂ ਦੇ ਹਿੱਤਾਂ ਦੀ ਲੜਾਈ ਲੜੀ, ਜਿਹੜੇ ਇਸ ਵੇਲੇ ਤਕਲੀਫ ਵਿੱਚ ਹਨ, ਉਹਨਾਂ ਨੇ ਮੈਨੂੰ ਇਹ ਬੁਲਾ ਕੇ ਕਿਹਾ ਕੋਲਕਾਤਾ ਕਿ ਇਹ ਜ਼ਰੂਰੀ ਹੈ ਕਿ ਤ੍ਰਿਣਮੂਲ ਕਾਂਗਰਸ ਦਾ ਯੂਨਿਟ ਪੰਜਾਬ 'ਚ ਬਣੇ। ਬੇਸ਼ੱਕ ਤੁਸੀਂ ਬਿਨਾਂ ਸ਼ਰਤ ਆਮ ਆਦਮੀ ਨੂੰ ਆਪਣੀ ਸਪੋਰਟ ਜਾਰੀ ਰੱਖੋ, ਲੇਕਿਨ ਤ੍ਰਿਣਮੂਲ ਦੀ ਗਰੋਥ ਜਿਹੜੀ ਹੈ ਪੰਜਾਬ ਦੇ ਵਿੱਚ ਉਹ ਲਾਜ਼ਮੀ ਹੈ।
ਪਰ ਪਹਿਲਾਂ ਇਹ ਫੇਲ ਹੋ ਗਿਆ ਸੀ ਇਹ ਫਾਰਮੂਲਾ। ਕੇਡੀ ਸਿੰਘ ਤ੍ਰਿਣਮੂਲ ਕਾਂਗਰਸ ਨੂੰ ਲੈ ਕੇ ਆਏ ਸੀ, ਹਰਿਆਣਾ 'ਚ ਕਾਮਯਾਬ ਕਰਨ ਦੀ, ਨਾਰਥ ਇੰਡੀਆ 'ਚ ਪਸਾਰਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਹ ਗੱਲ ਬਣੀ ਨਹੀਂ।
ਦੇਖੋ, ਇਹ ਲੋਕ ਨੇ ਜਿਹੜੇ ਉਹ ਬਿਜ਼ਨਸਮੈਨ ਸੀਗੇ, ਉਹ ਆਪਦੇ ਆਪਦੇ ਸ਼ੋਬਿਆਂ ਦੇ ਵਿੱਚ ਉਹਨਾਂ ਲੋਕਾਂ ਨੇ ਵੱਖਰੇ ਵੱਖਰੇ ਕਿਸਮ ਦਾ ਰੋਲ ਅਦਾ ਕੀਤਾ। ਕੋਈ ਪੋਲੀਟੀਕਲ ਇਮੇਜ ਵਾਲੀ ਪਰਸਨੈਲਿਟੀ ਤ੍ਰਿਣਮੂਲ ਕਾਂਗਰਸ ਨੂੰ, ਮੈਂ ਆਪਦੇ ਬਾਰੇ ਨਹੀਂ ਕਹਿ ਰਿਹਾ, ਅਜੇ ਹੋਰ ਅਨਿਆ ਪ੍ਰਦੇਸ਼ਾਂ 'ਚ ਵੀ, ਬੰਗਾਲ ਤੇ ਕੁਝ ਹਿੱਸਿਆਂ 'ਚ, ਅਸਾਮ ਤੇ ਮਨੀਪੁਰ ਤੇ ਨਾਰਥ ਈਸਟ ਦੇ ਵਿੱਚ, ਤ੍ਰਿਪੁਰਾ 'ਚ ਬੰਦੇ ਮਿਲੇ ਨੇ, ਲੇਕਿਨ ਪੰਜਾਬ ਦੇ ਵਿੱਚ ਇੰਨੀ ਦੂਰ ਹੁੰਦਿਆਂ ਹੋਇਆਂ, ਕਿਉਂਕਿ ਮਮਤਾ ਜੀ ਮੇਰੇ ਕੋਲੀਗ ਰਹੇ ਨੇ, ਇਹ ਇੱਕ ਬਹੁਤ ਵੱਡੀ ਹੈਪਨਿੰਗ ਹੈ ਯਾਦਵਿੰਦਰ। ਔਰ ਮੈਂ ਇਹ ਗੱਲ ਬੜੀ ਦ੍ਰਿੜਤਾ ਨਾਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਔਰ ਤ੍ਰਿਣਮੂਲ ਦੀ ਜਿਹੜੀ ਸਰਕਾਰ ਹੈ ਉਹ ਪੂਰਨ ਬਹੁਮਤ ਨਾਲ ਪੰਜਾਬ ਦੇ ਵਿੱਚ ਬਣੇਗੀ, ਕਿਉਂਕਿ ਸਾਡੀ ਕੋਈ ਇਮੈਚੁਰ ਜਾਂ ਛੋਟੀ ਗੱਲ ਨਹੀਂ ਹੋਏਗੀ ਇਸ ਸਮਝੌਤੇ ਦੇ ਵਿੱਚ। ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਮੁੱਦਿਆਂ ਦਾ ਇਹ ਪਾਕ ਗੱਠਜੋੜ ਸਮਝੌਤਾ ਹੈ, ਜਦੋਂ ਆਪਾਂ ਚੰਡੀਗੜ੍ਹ ਵਿਖੇ ਐਲਾਨ ਕੀਤਾ ਸੀ ਆਮ ਆਦਮੀ ਪਾਰਟੀ ਦੀ ਮਦਦ ਦਾ। ਇਸ ਕਰਕੇ ਮੈਂ ਇਹ ਸਮਝਦਾ ਕਿ ਇਹ ਜਾਰੀ ਰਹੇਗਾ ਮੁੱਦਿਆਂ ਤੇ ਸਾਡਾ ਆਪਸ ਆਦਾਨ ਪ੍ਰਦਾਨ। ਛੋਟੀ ਗੱਲ ਇਹਦੇ ਚ ਅੜਚਨ ਨਹੀਂ ਬਣੇਗੀ। ਮੈਂ ਸੌਦੇਬਾਜ਼ੀ ਨਹੀਂ ਕਰਨਾ ਚਾਹੁੰਦਾ ਜਿਵੇਂ ਅਨਿਆ ਲੋਕਾਂ ਨੇ ਟਿਕਟਾਂ ਦੀ ਸੌਦੇਬਾਜ਼ੀ ਕੀਤੀ ਹੈ। ਹੋ ਸਕਦਾ ਮੈਂ ਇਹ ਚੁਣਾਵ ਨਾ ਵੀ ਲੜਾਂ, ਮੈਂ ਸਾਰਿਆਂ ਨੂੰ ਲੜਾਵਾਂ, ਆਮ ਆਦਮੀ ਪਾਰਟੀ ਦੀ ਮਦਦ ਕਰਾਂ। ਆਮ ਆਦਮੀ ਪਾਰਟੀ ਦੇ ਪ੍ਰਮੁੱਖ ਲੀਡਰ ਜਿਹੜੇ ਮੁੱਖ ਮੁਕਾਬਲਿਆਂ 'ਚ ਫਸੇ ਹੋਏ ਨੇ, ਉਹਨਾਂ ਲਈ ਕੰਪੇਨ ਕਰਨ ਲਈ ਵੀ ਸਥਾਨਕ ਲੀਡਰ ਦੀ ਜ਼ਰੂਰਤ ਹੈ। ਤੋ ਜਿਸ ਪ੍ਰਕਾਰ ਉਹ ਅੰਤਿਮ ਨਿਰਣਾ ਲੈਣਗੇ, ਦਸ ਬਾਰਾਂ ਥਾਵਾਂ ਤੇ ਬੰਦਿਆਂ ਦੀ ਐਡਜਸਟਮੈਂਟ ਵੀ ਹੋ ਸਕਦੀ ਹੈ ਤ੍ਰਿਣਮੂਲ ਦੀ, ਪਰ ਅਸੀਂ ਆਪਣੇ ਸਿੰਬਲ ਤੇ ਲੜਾਂਗੇ ਹੁਣ, ਕਿਉਂਕਿ ਮੈਂ ਇੱਕ ਪਾਰਟੀ ਦਾ ਪ੍ਰੈਜ਼ੀਡੈਂਟ ਹਾਂ, ਮੈਂ ਉਹਨਾਂ ਨੂੰ ਰਿਜ਼ਲਟ ਦੇਣਾ।
ਇਹਦਾ ਮਤਲਬ ਟਿਕਟਾਂ ਆਮ ਆਦਮੀ ਪਾਰਟੀ ਤੋਂ ਮੰਗੋਗੇ ਤੁਸੀਂ ਅਗਰ ਦਸ ਬਾਰਾਂ ਦੀ?
ਆਮ ਆਦਮੀ ਪਾਰਟੀ ਨਾਲ ਹੁਣ ਗੱਠਜੋੜ ਹੀ ਹੋ ਸਕਦਾ ਹੈ, ਅਲਾਇੰਸ ਹੀ ਹੋ ਸਕਦਾ ਹੈ। ਹੋਰ ਉਹਨਾਂ ਨਾਲ ਸਕੋਪ ਇਹ ਹੈ ਅਲਾਇੰਸ ਤੋਂ ਬਿਨਾਂ ਕਿ ਮੈਂ ਅਗਰ ਵੇਲੇ ਤੇ ਮੌਕੇ ਤੇ ਨੋਟੀਫਿਕੇਸ਼ਨ ਤੋਂ ਬਾਅਦ ਇਹ ਮਹਿਸੂਸ ਕੀਤਾ ਕਿ ਅਕਾਲੀ ਦਲ ਤੇ ਕਾਂਗਰਸ ਨੂੰ ਹਰਾਉਣਾ ਅਤੀ ਜ਼ਰੂਰੀ ਹੈ, ਤਾਂ ਇਹ ਵੀ ਸੰਭਵ ਹੈ ਕਿ ਤ੍ਰਿਣਮੂਲ ਕਾਂਗਰਸ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਪ੍ਰਚਾਰ ਕਰ ਦੇਵੇ।
ਕੀ ਇਸੇ ਲਈ ਤ੍ਰਿਣਮੂਲ ਕਾਂਗਰਸ ਬਣੀ ਹੈ? ਕਿਉਂਕਿ ਪਹਿਲਾਂ ਤੁਸੀਂ ਸਪੋਰਟ ਦੇਤੀ ਸੀ, ਉਸ ਤੋਂ ਬਾਅਦ ਬੈਂਸ ਬ੍ਰਦਰਜ਼ ਨੂੰ ਪੰਜ ਸੀਟਾਂ ਦੇਤੀਆਂ, ਤੁਸੀਂ ਸਵਾਲ ਵੀ ਖੜੇ ਕੀਤੇ ਕਿ ਉਹਨਾਂ ਨੂੰ ਪੰਜ ਸੀਟਾਂ ਦਿੱਤੀਆਂ ਗਈਆਂ ਨੇ। ਕੀ ਲੱਗਦਾ ਤਾਂ ਹੀ ਤੁਸੀਂ ਤ੍ਰਿਣਮੂਲ ਕਾਂਗਰਸ 'ਚ ਗਏ ਹੋ ਤਾਂ ਕਿ ਅਲਾਇੰਸ ਹੋ ਕੇ ਤੁਹਾਨੂੰ ਸੀਟਾਂ ਮਿਲ ਸਕਣ?
ਨਹੀਂ, ਮੇਰਾ ਇਹ ਮਕਸਦ ਨਹੀਂ ਸੀ। ਮੇਰਾ ਪਹਿਲੇ ਤੋਂ ਹੀ ਇਹ ਮੇਰੇ ਮਨ ਵਿੱਚ ਭਾਵਨਾ ਸੀ ਕਿ ਪੰਜਾਬ ਦੀ ਸਥਾਨਿਕਤਾ ਤੇ ਪੰਜਾਬ ਦੇ ਲੋਕ, ਪੰਜਾਬ ਨਾਲ ਪਿਆਰ ਕਰਨ ਵਾਲੇ, ਇੱਥੇ ਆਪਣਾ ਰਾਜਨੀਤਿਕ ਜੀਵਨ ਜਿਨ੍ਹਾਂ ਨੇ ਤੀਹ ਤੀਹ ਚਾਲੀ ਚਾਲੀ ਸਾਲ ਬੜੇ ਸੰਜਮ ਨਾਲ ਬਿਤਾਇਆ, ਉਹ ਇੱਕ ਲਾਈਕ ਮਾਈਂਡਡ ਲੋਕਾਂ ਦਾ ਇਕੱਠ ਜਿਹੜਾ ਉਹ ਆਮ ਆਦਮੀ ਪਾਰਟੀ ਵੱਲ ਇੱਕ ਇੱਕੋ ਮੌਕਾ ਮਿਲ ਰਿਹਾ ਹੈ ਲੋਕਾਂ ਨੂੰ ਤਬਦੀਲੀ ਲਿਆਉਣ ਦਾ, ਉਧਰ ਉਹ ਮਦਦ ਕਰਨ। ਤ੍ਰਿਣਮੂਲ ਕਾਂਗਰਸ ਬਣਾਉਣ ਦੀ ਲੋੜ ਇਸ ਕਰਕੇ ਨਹੀਂ ਪਈ ਕਿ ਉਹਨਾਂ ਨੇ ਕੁਝ ਸਮਝੌਤਾ ਕੀਤਾ ਲੁਧਿਆਣਾ, ਉਹ ਤਾਂ ਇੱਕ ਲੁਧਿਆਣੇ ਤੱਕ ਸੀਮਤ ਲੀਡਰਸ਼ਿਪ ਹੈ ਜਿਹਦੇ ਨਾਲ ਸਮਝੌਤਾ ਹੋਇਆ। ਮੈਂ ਇਹ ਗੱਲ ਬੜੀ ਵਿਨਮਰਤਾ ਨਾਲ ਕਹਿਣਾ ਚਾਹੁੰਦਾ, ਸਾਰੇ ਮਾਝੇ 'ਚ, ਸਾਰੇ ਦੁਆਬੇ, ਸਾਰੇ ਮਾਲਵੇ 'ਚ ਪਿਛਲੇ ਪੈਂਤੀ ਸਾਲ ਤੋਂ ਮੈਂ ਦੋ ਦੋ ਸੌ ਢਾਈ ਢਾਈ ਸੌ ਬੰਦੇ ਨੂੰ ਜ਼ਿਲ੍ਹਿਆਂ ਵਿੱਚ, ਬਲਾਕਾਂ ਵਿੱਚ ਜਾਣਦਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਚੋਣਾਂ ਦੇ ਨੇੜੇ ਦੋਨਾਂ ਪਾਰਟੀਆਂ ਚੋਂ ਵੀ ਚੰਗੇ ਬੰਦੇ ਜਿਨ੍ਹਾਂ ਦਾ ਇਮੇਜ ਔਰ ਜਿਨ੍ਹਾਂ ਦੀ ਛਵੀ ਸਾਫ਼ ਹੈ, ਉਹ ਸਾਡੇ ਨਾਲ ਆ ਕੇ ਲੱਗਣਗੇ।
ਹੁਣ ਤੁਹਾਨੂੰ ਕੀ ਲੱਗਦਾ ਕਿੰਨੇ ਕਿੰਨੀਆਂ ਕੁ ਸੀਟਾਂ ਤੁਹਾਨੂੰ ਲੱਗਦਾ ਅਗਰ ਅਲਾਇੰਸ ਹੁੰਦਾ ਹੈਗਾ ਤ੍ਰਿਣਮੂਲ ਕਾਂਗਰਸ ਤੇ ਆਮ ਆਦਮੀ ਪਾਰਟੀ, ਤੁਸੀਂ ਕਿੰਨੀ ਸ਼ਰਤ ਰੱਖੋਗੇ? ਬਾਰਾਂ ਸੀਟਾਂ ਤੁਸੀਂ ਕਹਿ ਰਹੇ ਹੋ।
ਹਾਂ, ਮੈਂ ਨੰਬਰ ਨਹੀਂ ਦੇਣਾ ਚਾਹੁੰਦਾ ਕਿਉਂਕਿ ਜਦੋਂ ਤੁਸੀਂ ਨੰਬਰ ਦਿੰਦੇ ਹੋ ਤਾਂ ਦੂਸਰੀ ਲੀਡਰਸ਼ਿਪ ਨੂੰ ਕਈ ਵਾਰੀ ਮਜਬੂਰੀ ਹੁੰਦੀ ਹੈ, ਕੈਂਡੀਡੇਟ ਉਹ ਆਲਰੇਡੀ ਅਨਾਉਂਸ ਕਰ ਚੁੱਕੇ ਹੈ ਬਹੁਤਾਤ ਪਚਾਸੀ ਕੈਂਡੀਡੇਟ। ਪਰ ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਇਨਰ ਥੋੜੀ ਕੰਟਰਡਿਕਸ਼ਨ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਉੱਭਰ ਕੇ ਆਈ ਹੈ, ਮੈਨੂੰ ਇਹ ਸੰਭਾਵਨਾਵਾਂ ਨਜ਼ਰ ਆ ਰਹੀਆਂ ਕਿ ਜਿੱਥੇ ਕਿਤੇ ਤ੍ਰਿਣਮੂਲ ਕਾਂਗਰਸ ਦਾ ਕੈਂਡੀਡੇਟ ਮਜ਼ਬੂਤ ਹੋਏਗਾ, ਆਮ ਆਦਮੀ ਪਾਰਟੀ ਨੂੰ ਉੱਥੇ ਪਿੱਛੇ ਹੋ ਜਾਣਾ ਚਾਹੀਦਾ, ਦਸ ਬਾਰਾਂ ਸੀਟਾਂ ਤੇ ਸਮਝੌਤਾ ਕਰ ਲੈਣਾ ਚਾਹੀਦਾ। ਜਿੱਥੇ ਉਹਨਾਂ ਦਾ ਕੈਂਡੀਡੇਟ ਮਜ਼ਬੂਤ ਹੈ, ਉੱਥੇ ਅਸੀਂ ਬੈਕ ਟਰੈਕ ਕਰ ਸਕਦੇ ਹਾਂ। ਕੋਈ ਜ਼ਰੂਰੀ ਨਹੀਂ ਕਿ ਅਸੀਂ ਬਜ਼ਿੱਦ ਹੋਈਏ ਕਿਸੇ ਇੱਕ ਸੀਟ ਤੇ।
ਜੇ ਸਮਝੌਤਾ ਨਹੀਂ ਹੁੰਦਾ, ਮੰਨ ਲਓ ਨਹੀਂ ਤੁਹਾਡੇ ਨਾਲ ਇਸ ਕੰਪਰੋਮਾਈਜ਼ ਤੇ ਆਉਂਦੇ, ਤੇ ਫਿਰ ਕੀ ਕਦਮ ਹੋਊ ਤੁਹਾਡਾ?
ਹਾਂ, ਇਹ ਤੁਹਾਡਾ ਬਹੁਤ ਇਸ ਇੰਟਰਵਿਊ ਦਾ ਅਹਿਮ ਸਵਾਲ ਹੈ। ਦੇਖੋ, ਮੇਰੀ ਇੱਕ ਦਾਇਤਵ ਮਮਤਾ ਬੈਨਰਜੀ ਨੇ ਮੇਰੇ ਮੋਢਿਆਂ ਤੇ ਪਾਇਆ ਔਰ ਅਗਰ ਇਹ ਸਮਝੌਤਾ ਲਾਸਟ ਡੇ ਆਫ ਵਿਡਰਾਲ ਤੱਕ ਵੀ ਨਹੀਂ ਹੁੰਦਾ ਤਾਂ ਮੈਨੂੰ ਪਾਰਟੀ ਦੀ ਪਰਫਾਰਮੈਂਸ ਤਹਿਤ ਆਪਣੀ ਐਗਜ਼ੈਕਟਿਵ ਨਾਲ ਤੇ ਹਾਈ ਕਮਾਂਡ ਨਾਲ ਰਹਿ ਕਰਕੇ ਅੰਤਮ ਨਿਰਣਾ ਮੈਂ ਉਸ ਵੇਲੇ ਲਵਾਂਗਾ।
ਕੁਝ ਲੋਕ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਡਾਊਨ ਹੋਈ ਹੈ ਪੰਜਾਬ ਦੇ ਅੰਦਰ, ਆਮ ਆਦਮੀ ਪਾਰਟੀ ਦਾ ਗ੍ਰਾਫ ਡਿੱਗਿਆ, ਇਸੇ ਕਰਕੇ ਜਗਮੀਤ ਬਰਾੜ ਵੀ ਤ੍ਰਿਣਮੂਲ ਕਾਂਗਰਸ ਵੱਲ ਚਲੇ ਗਏ।
ਨਹੀਂ, ਇਹ ਗੱਲ ਨਹੀਂ ਹੈ। ਇਹ ਜ਼ਰੂਰ ਹੈ ਕਿ ਜੋ ਪੀਕ ਆਮ ਆਦਮੀ ਪਾਰਟੀ ਦੀ ਰੈਪੂਟੇਸ਼ਨ ਵਾਈਜ਼, ਇਮੇਜ ਵਾਈਜ਼, ਕੰਮ ਵਾਈਜ਼, ਵੋਲੰਟੀਅਰਸ ਉੱਥੇ ਦੀ ਉੱਥੇ ਹੀ ਖੜੇ ਆ ਸਾਰੇ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ, ਲੇਕਿਨ ਟਿਕਟਾਂ ਦੀ ਵੰਡ ਵੇਲੇ ਸੁਭਾਵਿਕ ਹੈ ਕਿ ਜਿਨ੍ਹਾਂ ਥਾਵਾਂ ਤੇ ਪੰਜ ਪੰਜ ਸੱਤ ਸੱਤ ਥਾਵਾਂ ਤੇ ਲੋਕਾਂ ਨੇ ਮਿਹਨਤ ਕੀਤੀ, ਤੁਹਾਨੂੰ ਇਹ ਇਸ ਗੱਲ ਦੀ ਜਾਣਕਾਰੀ ਹੈ ਹੀ ਕਿ ਵੱਡੀ ਪੱਧਰ ਤੇ ਉਹਦੇ 'ਚ ਰਿਸੋਰਸਸ ਵੀ ਇਨਵੋਲਵਡ ਨੇ। ਰਿਸੋਰਸਸ ਤੋਂ ਭਾਵ ਹੈ ਕਿ ਬੰਦਾ ਆਪਦਾ ਵਕਤ ਦਿੰਦਾ ਹੈ, ਸਮਾਂ ਦਿੰਦਾ ਹੈ, ਉਹਦੇ ਫੈਮਿਲੀ ਸਮਾਂ ਦਿੰਦੀਆਂ, ਉਹ ਆਪਦੀ ਇਨਵੈਸਟਮੈਂਟ ਵੀ ਕਰਦੇ ਨੇ ਲੋਕ ਹਿੱਤਾਂ ਲਈ ਆਪਣੇ ਨਿੱਜੀ ਰਿਸੋਰਸਸ ਦੇ। ਉਹ ਕਿਉਂਕਿ ਸਾਰੇ ਪੰਜਾਬ 'ਚ ਲੋਕਾਂ ਨੇ ਰਿਸੋਰਸਸ ਜਿਹੜੇ ਆ ਇਕੱਠੇ ਕਰਕੇ ਲਾਏ, ਹੁਣ ਜਿੱਥੇ ਜਿੱਥੇ ਪੋਟੈਂਸ਼ੀਅਲ ਕੈਂਡੀਡੇਟ ਜਿਹੜੇ ਹੈ ਉਹਨਾਂ ਨੂੰ ਟਿਕਟਸ ਨਹੀਂ ਮਿਲੀਆਂ, ਉਹ ਮਹਿਸੂਸ ਕਰਦੇ ਆ ਵੋਲੰਟੀਅਰ। ਸੱਤਰ ਥਾਵਾਂ ਤੇ ਤਾਂ ਆਲਮੋਸਟ ਇੱਕ ਬੜੀ ਵੱਡੀ ਨਹੀਂ, ਇਹ ਇਹ ਗਲਤ ਹੋਈ ਹੈ ਜਾਂ ਸਹੀ ਹੋਈ ਹੈ ਇਹਦੇ ਬਾਰੇ ਤਾਂ ਉਹ ਉਹਨਾਂ ਦੇ ਬੰਦੇ ਤੁਹਾਨੂੰ ਦੱਸ ਸਕਦੇ ਆ, ਲੇਕਿਨ ਇਸ ਵੇਲੇ ਜਿਹੜਾ ਪੰਜਾਬ ਦੇ ਵਿੱਚ ਪ੍ਰਭਾਵ ਹੈ ਉਹ ਇਹ ਹੈ ਕਿ ਕੁਝ ਥਾਵਾਂ ਤੇ ਰਿਵਿਊ ਕਰਨਾ ਚਾਹੀਦਾ ਹੈ ਆਮ ਆਦਮੀ ਪਾਰਟੀ ਨੂੰ ਆਪਣੇ ਕੈਂਡੀਡੇਟਸ ਨੂੰ, ਔਰ ਰਿਵਿਊ ਕਰਕੇ ਜਿਹੜੇ ਬੈਸਟ ਸੂਟੇਬਲ ਕੈਂਡੀਡੇਟ ਹੈ, ਹਾਂ ਮੇਰੇ ਖਿਆਲ ਬੈਸਟ ਸੂਟੇਬਲ ਕੈਂਡੀਡੇਟ ਉਹਨਾਂ ਨੂੰ ਦੇਣੇ ਚਾਹੀਦੇ ਆ।
ਤੁਹਾਨੂੰ ਲੱਗਦਾ ਟਿਕਟਾਂ ਦੀ ਵੰਡ ਗਲਤ ਗਲਤ ਹੋਈ ਹੈ? ਤੁਹਾਨੂੰ ਵੀ ਲੱਗਦੀ ਹੈ ਇਹ ਗੱਲ? ਇਹ ਗੱਲ ਤੁਹਾਨੂੰ ਲੱਗਦੀ ਹੈ ਇਹ ਗੱਲ
ਇੱਕ ਸ਼ਾਇਦ ਇਹ ਵੀ ਮੈਂ ਸਮਝਦਾ ਬੜਾ ਵੱਡਾ ਪ੍ਰਸ਼ਨ ਹੈ ਆਮ ਆਦਮੀ ਪਾਰਟੀ ਦੇ ਸਾਹਮਣੇ ਕਿ ਜਿਹੜੀਆਂ ਚਾਰ ਪ੍ਰਮੁੱਖ ਸੀਟਾਂ, ਮੈਂ ਛੇ ਮਹੀਨੇ ਦਾ ਦੁਹਾਈ ਦੇ ਰਿਹਾ, ਜਿਹਦੇ ਵਿੱਚ ਲੰਬੀ, ਪਟਿਆਲਾ, ਮਜੀਠਾ ਇਹ ਸੀਟਾਂ ਜਿਹੜੀਆਂ ਹਨ ਔਰ ਜਲਾਲਾਬਾਦ। ਚਲੋ ਜਲਾਲਾਬਾਦ ਤਾਂ ਐਲਾਨ ਕਰ ਦਿੱਤਾ ਗਿਆ ਹੈ ਭਗਵੰਤ ਸਿੰਘ ਮਾਨ ਦਾ, ਔਰ ਉੱਥੇ ਵੀ ਹਿਲਜੁਲ ਹੋਣ ਦੀਆਂ ਬੜੀਆਂ ਸੰਭਾਵਨਾਵਾਂ। ਸ਼ੇਰ ਸਿੰਘ ਘੁਬਾਇਆ ਆਪਦੇ ਲੜਕੇ ਨੂੰ ਜੁਆਇਨ ਕਰਾਤਾ, ਵਾਈਫ ਨੂੰ ਜੁਆਇਨ ਕਰਾਤਾ, ਉਹਦੇ ਅੱਜ ਰੇਡਸ ਹੋਏ ਨੇ ਔਰ ਉਹ ਉਹ ਵੀ ਪਾਰਟੀ ਛੱਡ ਸਕਦਾ ਹੈ। ਰਾਇਸਿਕ ਫੈਕਟਰ ਬੜਾ ਇੰਪੋਰਟੈਂਟ ਹੈ ਜਿਹੜਾ ਮਨ 'ਚ ਨਹੀਂ ਸ਼ਾਇਦ ਰੱਖਿਆ ਗਿਆ ਟਿਕਟਾਂ ਦੇ ਵਿਤਰਨ ਵੇਲੇ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ। ਮੈਂ ਇਹ ਸਮਝਦਾ ਸੀ ਕਿ ਫਿਰੋਜ਼ਪੁਰ ਲੋਕ ਸਭਾ ਹਲਕਾ ਤੇ ਫਰੀਦਕੋਟ ਲੋਕ ਸਭਾ ਤੇ ਬਠਿੰਡਾ ਲੋਕ ਸਭਾ, ਜਿੱਥੇ ਮੇਰੀ ਕਰਮ ਭੂਮੀ ਇਨ ਦਾ ਸੈਂਸ ਕਿ ਮੈਂ ਉੱਥੇ ਕੰਮ ਕੀਤਾ ਪੈਂਤੀ ਚਾਲੀ ਸਾਲ, ਅਗਰ ਮੇਰੇ ਨਾਲ ਉੱਥੇ ਉਮੀਦਵਾਰਾਂ ਦੀ ਕੁਝ ਰਾਏ ਆਪਦੇ ਵਲੰਟੀਅਰਸ ਚੋਂ ਹੀ ਕਰਦੇ, ਮੈਂ ਇਹ ਨਹੀਂ ਕਹਿ ਰਿਹਾ ਕਿ ਮੇਰੇ ਬੰਦਿਆਂ ਬਾਰੇ ਕਰਦੇ, ਤਾਂ ਸ਼ਾਇਦ ਮੈਂ ਉਹਨਾਂ ਦੀ ਲੀਡਰਸ਼ਿਪ ਨੂੰ ਕੋਈ ਹੋਰ ਪੁਖਤਾ ਔਰ ਚੰਗੀ ਚੰਗੇ ਨਹੀਂ, ਮੈਨੂੰ ਕੋਈ ਗਿਲਾ ਨਹੀਂ ਹੈ, ਲੇਕਿਨ ਮੈਨੂੰ ਇਸ ਗੱਲ ਦਾ ਮੈਂ ਜ਼ਰੂਰ ਐਡ ਕਰਨਾ ਚਾਹੁੰਦਾ ਕਿ ਉਹਨਾਂ ਲਈ ਇਹ ਜ਼ਿਆਦਾ ਜ਼ਿਆਦਾ ਵਡੇਰੇ ਹਿੱਤਾਂ 'ਚ ਹੋਣਾ ਸੀ ਉਹਨਾਂ ਪਾਰਟੀ ਦੇ।
ਤੁਹਾਨੂੰ ਗਿਲਾ ਇਸ ਗੱਲ ਦਾ ਗਿਲਾ ਤੁਹਾਨੂੰ ਹੁਣ ਠੀਕ ਨਹੀਂ ਕੈਂਡੀਡੇਟ ਉੱਥੇ, ਇਹਦਾ ਮਤਲਬ ਉੱਥੇ ਦੇ
ਤੇ ਕੁਝ ਥਾਵਾਂ ਤੇ ਨਹੀਂ, ਮੈਂ ਨਹੀਂ ਇਹ ਕਹਿ ਸਕਦਾ ਕਿ ਠੀਕ ਨਹੀਂ ਹੁਣ, ਉਹ ਤਾਂ ਕੋਈ ਟਿੱਪਣੀ ਉਹਨਾਂ ਨੇ ਕਰਨੀ, ਉਹ ਖੁਦ ਰਿਵਿਊ ਕਰ ਰਹੇ, ਟਿਕਟਾਂ ਬਦਲੀਆਂ ਉਹਨਾਂ ਨੇ, ਤਿੰਨ ਚਾਰ ਟਿਕਟਾਂ ਤਾਂ ਆਲਰੇਡੀ ਬਦਲ ਦਿੱਤੀਆਂ। ਇਸ ਕਰਕੇ ਅਗਰ ਵੋਲੰਟੀਅਰਸ ਦੇ ਕਹਿਣ ਤੇ ਦਸ ਬਾਰਾਂ ਥਾਵਾਂ ਤੇ ਹੋਰ ਕੰਪਰੋਮਾਈਜ਼ ਹੋ ਜਾਂਦਾ ਹੈ ਆਪਸ ਚ ਉਹਨਾਂ ਦਾ, ਉਹਦੇ 'ਚ ਮੇਰਾ ਕੋਈ ਦਖਲ ਨਹੀਂ ਕਿ ਇਹਨੂੰ ਟਿਕਟ ਦਿਓ, ਇਹਨੂੰ ਟਿਕਟ ਦਿਓ। ਮੈਂ ਕਿਸੇ ਥਾਂ ਤੋਂ ਉਹਨਾਂ ਤੋਂ ਟਿਕਟ ਨਹੀਂ ਮੰਗ ਰਿਹਾ, ਕਿਸੇ ਥਾਂ ਤੋਂ ਮੈਂ ਇਹ ਨਹੀਂ ਕਹਿ ਰਿਹਾ ਇੱਥੇ ਬੰਦੇ ਨੂੰ ਲਾਓ। ਮੇਰੇ ਨਾਲ ਨੈਗੋਸੀਏਸ਼ਨ ਟੇਬਲ ਤੇ ਮੈਂ ਹੁਣ ਇੱਕ ਪੋਲੀਟੀਕਲ ਪਾਰਟੀ ਦਾ ਪ੍ਰੈਜ਼ੀਡੈਂਟ, ਜਦ ਵੀ ਮੈਨੂੰ ਅਰਵਿੰਦ ਕੇਜਰੀਵਾਲ ਸੱਦਾ ਦੇਣਗੇ, ਸੰਜੇ ਸਿੰਘ ਸੱਦਾ ਦੇਣਗੇ, ਇਹਨਾਂ ਦੀ ਲੀਡਰਸ਼ਿਪ ਨਾਲ ਮੈਂ ਬੈਠ ਕੇ ਆਪਦਾ ਵਿਊ ਪੁਆਇੰਟ ਦੇਵਾਂਗਾ ਦ੍ਰਿੜਤਾ ਨਾਲ ਕਿ ਇੱਥੇ ਇੱਥੇ ਸਾਡੇ ਉਮੀਦਵਾਰ ਅਕਾਲੀ ਦਲ ਤੇ ਕਾਂਗਰਸ ਨੂੰ ਹਰਾਉਣ ਦੇ ਜ਼ਿਆਦਾ ਕਾਬਿਲ ਹੈ ਤੁਹਾਡੇ ਉਮੀਦਵਾਰਾਂ ਨਾਲ। ਔਰ ਅਗਰ ਉਹ ਇਸ ਗੱਲ ਤੇ ਸਹਿਮਤ ਹੁੰਦੇ ਹੈ ਮੇਰੇ ਵਿਚਾਰ ਨਾਲ, ਤਾਂ ਮੈਨੂੰ ਇਹ ਉਮੀਦ ਹੈ ਕਿ ਪੰਦਰਾਂ ਸੀਟਾਂ ਤੇ ਬਾਰਾਂ ਪੰਦਰਾਂ ਸੀਟਾਂ ਤੇ ਅਜੇ ਬਹੁਤ ਸਮਾਂ ਹੈ ਯਾਦਵਿੰਦਰ, ਮੈਂ ਇਹ ਰਿਪੀਟ ਕਰਦਾ ਰਿਹਾ ਤੁਹਾਡੇ ਨਾਲ ਇੰਟਰਵਿਊ ਵੇਲੇ, ਅਜੇ ਤਾਈਂ ਨੋਟੀਫਿਕੇਸ਼ਨ ਨਹੀਂ ਹੋਇਆ ਇਲੈਕਸ਼ਨ ਦਾ। ਨਰਿੰਦਰ ਮੋਦੀ ਅੱਜ ਪਹਿਲੀ ਵਾਰ ਹਿੰਦੁਸਤਾਨ ਦੇ ਸਾਹਮਣੇ ਮੈਂ ਗੱਲ ਰੱਖ ਰਿਹਾ, ਉਹ ਕਾਂਗਰਸ ਨੂੰ ਸੱਤਾ 'ਚ ਲਿਆ ਸਕਦੇ ਆ, ਪੰਜਾਬ 'ਚ ਸਮਝੌਤਾ ਹੋ ਸਕਦਾ ਉਹਨਾਂ ਦਾ। ਉਹ ਕੇਜਰੀਵਾਲ ਨੂੰ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਪ੍ਰਮੁੱਖ ਪ੍ਰਤੀਦਵੰਦੀ ਕੇਜਰੀਵਾਲ ਔਰ ਮਮਤਾ ਬੈਨਰਜੀ ਦੇਸ਼ ਦੀ ਆਉਣ ਵਾਲੀ ਰਾਜਨੀਤੀ 'ਚ ਉਹਨਾਂ ਦੇ ਹੈਗੇ ਨੇ। ਇਸ ਕਰਕੇ ਅਗਰ ਬੀਜੇਪੀ ਦੀ ਸਰਕਾਰ ਨੇ ਕਾਂਗਰਸ ਨਾਲ ਇੱਥੇ ਕੰਪਰੋਮਾਈਜ਼ ਕਰ ਲਿਆ, ਅਕਾਲੀ ਦਲ ਪਹਿਲਾਂ ਹੀ ਉਹਨਾਂ ਦੇ ਨਾਲ ਹੈ, ਸਮਝੌਤਾ ਹੈ, ਤਾਂ ਉਹ ਰੋ ਰੋਕਣਾ ਚਾਹੁੰਦੇ ਆ ਰਾਹ ਆਮ ਆਦਮੀ ਪਾਰਟੀ ਦਾ।
ਆਮ ਆਦਮੀ
ਆਮ ਆਦਮੀ ਪਾਰਟੀ ਕੋਲੇ ਹੁਣ ਇੱਕੋ ਹੀ ਬ੍ਰਹਮ ਅਸਤਰ ਹੈ ਔਰ ਉਹ ਬ੍ਰਹਮ ਅਸਤਰ ਉਹਨਾਂ ਨੂੰ ਯੂਜ਼ ਕਰਨਾ ਚਾਹੀਦਾ ਪੋਲੀਟੀਕਲ ਮੈਚੁਰਿਟੀ ਨਾਲ ਕਿ ਹੁਣ ਉਹ ਕੀ ਕਰਨ।
ਕੀ ਕਰ
ਇਹ ਮੈਂ ਨਹੀਂ ਦੱਸ ਸਕਦਾ, ਇਹ ਉਹਨਾਂ ਨੇ ਸੋਚਣਾ।
ਤੇ ਤੁਸੀਂ ਕਿਉਂ ਨਹੀਂ ਦੱਸਦੇ? ਤੁਹਾਡੀ ਦੁਸ਼ਮਣੀ ਉਹਨਾਂ ਨਾਲ ਤੁਹਾਡੀ
ਮੈਂ ਯਾਦਵਿੰਦਰ ਯਾਦਵਿੰਦਰ ਮੈਂ ਇਸ ਲਈ ਨਹੀਂ ਦੱਸਦਾ ਕਿਉਂਕਿ ਕਈ ਵਾਰ ਛੋਟਾ ਮੂੰਹ ਬੜੀ ਬਾਤ ਹੋ ਜਾਂਦੀ ਹੈ, ਮਗਰ ਮੈਂ ਪੰਜਾਬ ਦੀ ਪੋਲੀਟੀਕਲ ਰਿਐਲਿਟੀ ਦਾ ਜ਼ਿਕਰ ਕਰ ਰਿਹਾ। ਮੈਂ ਕੱਲ ਮਾਝੇ ਜਾ ਕੇ ਆਇਆ, ਮੈਂ ਦੁਆਬੇ ਜਾ ਰਿਹਾ, ਮੈਂ ਅਮਰਿੰਦਰ ਸਿੰਘ ਹੋਰਾਂ ਦੀ ਜਿਹੜੀ ਰੂਰਲ ਅਰਬਨ ਦੀ ਸੀਟ ਹੈ, ਪਹਿਲੀ ਵਾਰ ਉੱਥੇ ਪੰਦਰਾਂ ਸੋਲਾਂ ਤਰੀਕ ਨੂੰ ਅਸੀਂ ਇੱਕ ਰੋਡ ਸ਼ੋਅ ਕਰਨ ਜਾ ਰਹੇ ਹਾਂ ਸਿਟੀ ਦੇ ਵਿੱਚ, ਲੋਕਾਂ ਨੂੰ ਨਾਲ ਲੈ ਕੇ ਉੱਥੋਂ ਦੀ ਜ਼ਮੀਨ ਅਸੀਂ ਚੈੱਕ ਕਰਾਂਗੇ, ਕਿਉਂਕਿ ਤ੍ਰਿਣਮੂਲ ਤ੍ਰਿਣਮੂਲ ਕਾਂਗਰਸ ਦਾ ਨਾਮ ਹੀ ਅਸੀਂ ਜ਼ਮੀਨੀ ਕਾਂਗਰਸ ਹੈ।
ਕੀ ਆ? ਪੋਲੀਟੀਕਲ ਰਿਐਲਿਟੀ ਕੀ ਆ ਪੰਜਾਬ ਦੀ? ਪੰਜਾਬ 'ਚ
ਆਲ ਇੰਡੀਆ ਤ੍ਰਿਣਮੂਲ ਦਾ ਮਤਲਬ ਹੈ, ਤ੍ਰਿਣਮੂਲ ਦਾ ਮਤਲਬ ਹੈ ਗਰਾਸ ਰੂਟ, ਗਰਾਸ ਰੂਟ ਦਾ ਪੰਜਾਬੀ ਚ ਮਤਲਬ ਹੈ ਜ਼ਮੀਨੀ ਕਾਂਗਰਸ। ਰਜਵਾੜਿਆਂ ਦੇ ਵਿਰੁੱਧ ਜ਼ਮੀਨੀ ਕਾਂਗਰਸ ਦਾ ਜਿਹੜਾ ਗਠਨ ਹੈ, ਮਮਤਾ ਬੈਨਰਜੀ ਸਾਡੇ ਲੀਡਰ ਹੈ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਹੁਣ ਅਗਰ ਤ੍ਰਿਣਮੂਲ ਅਗਰ ਤ੍ਰਿਣਮੂਲ ਨੂੰ ਉਹਨਾਂ ਨੇ ਨਾਲ ਲੈ ਲਿਆ ਵੱਡੇ ਵਿਸ਼ਾਲ ਹਿਰਦੇ ਨਾਲ, ਮੈਂ ਇਹ ਕਹਿਣਾ ਚਾਹੁੰਦਾ, ਮੈਂ ਰਿਪੀਟ ਕਰਨਾ ਚਾਹੁੰਦਾ, ਅਗਰ ਵਿਸ਼ਾਲ ਹਿਰਦੇ ਨਾਲ ਅਰਵਿੰਦ ਕੇਜਰੀਵਾਲ, ਮਾਨਯੋਗ ਸੰਜੇ ਸਿੰਘ ਔਰ ਮਾਨਯੋਗ ਇਹਨਾਂ ਦੇ ਦੁਰਗੇਸ਼ ਪਾਠਕ ਔਰ ਲੀਡਰਸ਼ਿਪ ਜਿਹੜੀ ਹੈ, ਅਗਰ ਉਹ ਇਸ ਕੰਕਲੂਜਨ ਤੇ ਪਹੁੰਚ ਗਏ ਕਿ ਅਸੀਂ ਪੀਕ ਤੋਂ ਥੱਲੇ ਹੈਗੇ ਹੈ, ਸਾਨੂੰ ਸਹਾਰੇ ਦੀ ਤੇ ਚੱਪੂ ਦੀ ਲੋੜ ਹੈ, ਅਸੀਂ ਰਿਕੁਆਇਰਡ ਚੱਪੂ ਲਾ ਕੇ ਆਮ ਆਦਮੀ ਪਾਰਟੀ ਦੀ ਬੇੜੀ ਪਾਰ ਲਾਉਣੀ ਹੈ, ਸਰਕਾਰ ਉਹਨਾਂ ਦੀ ਬਣਨੀ ਹੈ, ਮੁੱਖ ਮੰਤਰੀ ਉਹ ਕਿਸੇ ਨੂੰ ਬਣਾਉਣ ਉਹਨਾਂ ਦਾ ਬਣਨਾ ਹੈ, ਅਸੀਂ ਉਹਨਾਂ ਦੀ ਸਰਕਾਰ ਬਣਾਉਣ ਦੇ ਵਿੱਚ ਹੁਣ ਇਹ ਇੱਕ ਹਾਰਡ ਰਿਐਲਿਟੀ ਹੈ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਕਿ ਜਗਮੀਤ ਸਿੰਘ ਬਰਾੜ ਦੇ ਸਾਥੀਆਂ ਦੀ ਤੇ ਕਾਂਗਰਸ ਚੋਂ ਜਿਹੜੇ ਚੰਗੇ ਬੰਦੇ ਹੁਣ ਸਾਡੇ ਨਾਲ ਆਉਣਗੇ, ਇਹ ਪੋਲੀਟੀਕਲ ਆਊਟਫਿਟ ਜਿਹੜਾ ਹੈ ਤ੍ਰਿਣਮੂਲ ਕਾਂਗਰਸ ਦਾ, ਜ਼ਮੀਨੀ ਕਾਂਗਰਸ ਦਾ, ਉਹ ਬਹੁਤ ਮਜ਼ਬੂਤ ਹੋ ਕੇ ਉੱਭਰੇਗਾ।
ਨਹੀਂ, ਤੁਹਾਨੂੰ ਕੀ ਲੱਗਦਾ ਰਿਐਲਿਟੀ? ਤੁਸੀਂ ਤੁਸੀਂ ਰਿਐਲਿਟੀ ਪਰ ਕਹਿੰਦੇ ਤੁਹਾਡੇ ਪਿੱਛੇ, ਪਰ ਕਿਹਾ ਇਹ ਜਾਂਦਾ ਕਿ ਭਗਵੰਤ ਮਾਨ ਤੁਹਾਡੇ ਪਿੱਛੇ ਪਏ ਹੋਏ ਨੇ। ਭਗਵੰਤ ਮਾਨ ਜਦੋਂ ਤੁਸੀਂ ਸ਼ਾਮ ਉਹਨਾਂ ਨੇ ਕਿਹਾ ਕਿ ਜਗਮੀਤ ਬਰਾੜ ਨੂੰ ਇਹ ਸ਼ਾਮਲ ਨਹੀਂ ਕੀਤਾ, ਫਿਰ ਉਹ ਤੁਹਾਨੂੰ ਸਟੇਜਾਂ ਤੇ ਬੁਲਾਉਂਦੇ ਤੱਕ ਨਹੀਂ ਰਹੇ। ਭਗਵੰਤ ਮਾਨ ਤੁਹਾਡੇ ਪਿੱਛੇ ਪਏ ਹੋਏ ਸੀ, ਹੁਣ ਉਹ ਕਿੱਥੇ ਤੁਹਾਡਾ ਸਮਝੌਤਾ ਹੋ ਦੇਣ ਹੋਣ ਦੇਣਗੇ?
ਆ ਮੇਰਾ ਖਿਆਲ ਹੈ ਜਿਸ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਚਾਰ ਬੰਦੇ ਜਿੱਤ ਕੇ ਗਏ ਸੀ, ਉਹ ਵੀ ਦੋ ਰਹਿ ਗਏ, ਉਹ ਉੱਥੇ ਵੀ ਨੁਕਸਾਨ ਹੋਇਆ ਜ਼ਿੱਦਾਂ ਕਾਰਨ, ਹਠਾਂ ਕਾਰਨ। ਪੋਲੀਟੀਕਲ ਮੈਚੁਰਿਟੀ ਯਾਦਵਿੰਦਰ ਸਮੇਂ ਨਾਲ ਆਉਂਦੀ ਹੈ। ਜਦੋਂ ਭਗਵੰਤ ਸਿੰਘ ਮਾਨ ਜਾਂ ਗੁਰਪ੍ਰੀਤ ਸਿੰਘ ਆਪਣੇ ਸਤਿਕਾਰਯੋਗ ਵੜੈਚ ਸਾਹਿਬ, ਚਾਹੇ ਉਹ ਨਵਜੋਤ ਸਿੰਘ ਸਿੱਧੂ ਹੈਗੇ ਆ, ਚਾਹੇ ਉਹ ਇਹ ਜਿਹੜੇ ਰਾਜਨੀਤਿਕ ਬੇਸਿਕ ਜ਼ਮੀਨ ਤੋਂ ਬਿਨਾਂ ਪੋਲਿਟਿਕਸ ਦੇ ਵਿੱਚ ਪ੍ਰਵੇਸ਼ ਕਰਨ ਵਾਲੇ ਲੋਕ ਹੈ, ਇਹਨਾਂ ਨੂੰ ਵਿਦ ਐਕਸਪੀਰੀਅੰਸ ਮੈਚੁਰਿਟੀ ਆਉਂਦੀ ਹੈ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਔਰ ਸ਼ਾਇਦ ਭਗਵੰਤ ਸਿੰਘ ਮਾਨ ਤੇ ਹੋਰ ਆਗੂ ਜਿਹੜੇ ਨੇ, ਉਹ ਹੌਲੀ ਹੌਲੀ ਜਦੋਂ ਜ਼ਿੰਦਗੀ 'ਚ ਧੱਕੇ ਧੇੜੇ ਵੱਜਦੇ ਐ, ਸੱਟਾਂ ਫੇਟਾਂ ਵੱਜਦੀਆਂ, ਉਤਰਾਅ ਚੜ੍ਹਾਅ ਆਉਂਦੇ ਐ, ਬੰਦਾ ਮੂਧੇ ਮੂੰਹ ਡਿੱਗਦਾ। ਮੈਂ ਕਈ ਵਾਰੀ ਮੂਧੇ ਮੂੰਹ ਡਿੱਗਿਆ ਬਾਦਲ ਪਰਿਵਾਰ ਦੇ ਵਿਰੁੱਧ। ਸੋ ਮੈਨੂੰ ਆਪਦੀ ਜ਼ਮੀਨੀ ਹਕੀਕਤ ਪਤਾ ਹੈ ਔਰ ਮੈਂ ਫਿਰ ਉੱਠਿਆ, ਮੂਧੇ ਮੂੰਹ ਡਿੱਗ ਕੇ ਵੀ ਉੱਠਿਆ, ਫਿਰ ਉਹਨਾਂ ਨੂੰ ਹਰਾਇਆ ਵੀ ਹੈ। ਇਸ ਕਰਕੇ ਮੈਂ ਉਹਨਾਂ
ਭਗਵੰਤ ਮਾਨ ਤੁਹਾਨੂੰ ਲੱਗਦਾ ਜ਼ਮੀਨੀ ਰਿਐਲਿਟੀ ਦੇ ਨੇੜੇ ਨਹੀਂ ਜਾਂ ਇਮੈਚੁਰ ਨੇ?
ਨਹੀਂ, ਮੈਂ ਉਹਦੇ ਉਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਉਹ ਉਹ ਆਪਣੇ ਆਪ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਖੜਿਆ ਕਰਨ ਲਈ ਇੱਕ ਵੱਡਾ ਯੋਗਦਾਨ ਪਾਇਆ। ਇਹ ਉਹਦੀ ਪਲੱਸ ਪੁਆਇੰਟ ਹੈ, ਇਹ ਉਹਦਾ ਮੈਰਿਟ ਹੈ। ਲੇਕਿਨ ਉਸ ਵਿਅਕਤੀ ਦੇ ਉਸ ਉਹ ਨਹੀਂ, ਮੈਂ ਉਹਨਾਂ ਦੇ ਵਿਰੁੱਧ ਕਦੇ ਮੈਂ ਉਹਦੇ ਵਿਰੁੱਧ ਕਦੇ ਵੀ ਨਹੀਂ ਬੋਲਾਂਗਾ, ਕਿਉਂਕਿ ਉਹ ਇੱਕ he is not a political personality ਕਿ ਮੈਂ ਉਹਦੇ ਤੇ ਕਮੈਂਟ ਕਰਾਂ।
ਪਰ ਤੁਹਾਡੇ ਖਿਲਾਫ ਤੇ ਓਪਨ ਦੀ ਓਪਨਲੀ ਬੋਲਦੇ ਰਹੇ ਆ ਨਾ ਉਹ। ਮੈਂ ਕਹਿ ਰਿਹਾ ਤੁਹਾਡਾ ਸਮਝੌਤਾ ਕਿਵੇਂ ਹੋਣ ਦੇਣਗੇ, ਤੁਹਾਡਾ ਗੱਠਜੋੜ ਕਿਵੇਂ ਹੋਣ ਦੇਣਗੇ?
ਉਹ ਇੱਕ ਮੂਵਮੈਂਟ ਦਾ ਆਗੂ ਹੈ ਔਰ ਉਸ ਮੂਵਮੈਂਟ ਨੂੰ ਚਲਾਉਣ 'ਚ ਉਹਨੇ ਆਪਣਾ ਯੋਗਦਾਨ ਪਾਇਆ।
ਹੂੰ ਹੂੰ
ਇਸ ਕਰਕੇ ਮੇਰਾ ਮੇਰਾ ਉਹਨਾਂ ਤੇ ਟਿੱਪਣੀ ਕਰਨਾ,
ਤੁਹਾਨੂੰ ਕੀ ਲੱਗਦਾ ਕਿਹੜੀਆਂ ਹੋਰ ਕਿਹੜੀਆਂ, ਇੱਕ ਤਾਂ ਤੁਸੀਂ ਕਿਹਾ ਕਿ ਟਿਕਟਾਂ ਨੂੰ ਲੈ ਕੇ ਜਿਹੜਾ ਕੁਝ ਹੋਇਆ ਰੀਥਿੰਕ ਵੀ ਕਰ ਰਹੀ ਹੈ ਪਾਰਟੀ, ਆਮ ਆਦਮੀ ਪਾਰਟੀ ਦਾ ਗ੍ਰਾਫ ਜਿਹੜਾ ਡਿੱਗਿਆ ਹੈਗਾ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਿਛਲੇ ਦਿਨਾਂ 'ਚ ਗੜਬੜ ਹੋਈ ਹੈ, ਉਹਦੇ ਹੋਰ ਕੀ ਕਾਰਨ ਦੇਖਦੇ ਹੋ ਤੁਸੀਂ?
ਮੈਂ ਸਮਝਦਾ ਕਿ ਦੇਖੋ, ਦੋ ਤਰ੍ਹਾਂ ਦੀ ਰਾਜਨੀਤੀ ਦੀ ਇਸ ਵੇਲੇ ਜਾਂ ਮੈਂ ਸਮਝਦਾ ਕਿ ਪਕੜ ਦੀ ਜ਼ਰੂਰਤ ਹੈ ਪੰਜਾਬ ਦੇ ਗ੍ਰੇਟਰ ਇੰਟਰਸਟ ਦੇ ਵਿੱਚ। ਉਹ ਇਹ ਹੈ ਕਿ ਅਸੀਂ ਬਹੁਤ ਮੈਚੁਰਡ ਪੋਲਿਟਿਕਸ ਦੇ ਨਾਲ ਮੁਕਾਬਲਾ ਕਾਂਗਰਸ ਦਾ ਤੇ ਅਕਾਲੀ ਦਲ ਦਾ ਕਰਨਾ ਹੈ। ਉਹਦੇ ਵਿੱਚ ਸਾਨੂੰ two steps forward, one step back ਜਾਣਾ ਪਏਗਾ। ਆਮ ਆਦਮੀ ਪਾਰਟੀ ਨੂੰ ਵੀ ਅਗਰ ਦੋ ਕਦਮ ਅੱਗੇ ਵਧੀ ਹੈ ਤਾਂ ਚੰਗੇ ਆਪਦੇ ਭਵਿੱਖ ਲਈ ਇੱਕ ਕਦਮ ਪਿੱਛੇ ਜਾਣਾ ਹੋਏਗਾ ਔਰ ਇੱਕ ਕਦਮ ਪਿੱਛੇ ਜਾ ਕੇ ਉਹ ਬਿਹਤਰੀ ਵੱਲ ਵੱਧ ਸਕਦੇ ਹੈ।
ਹੂੰ ਹੂੰ ਇਹੋ ਜਿਹਾ ਕਿਹੜਾ ਕਦਮ ਆ ਤੁਸੀਂ? ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਕਿਹੜਾ ਉਹਨਾਂ
ਉਹ ਕਦਮ ਹੈ ਕਿ ਦੁਆਬੇ ਦੇ ਵਿੱਚ ਜਿਹੜੀਆਂ ਸਤਾਈ ਸੀਟਾਂ ਔਰ ਮਾਝੇ ਦੇ ਵਿੱਚ ਜਿਹੜੀਆਂ ਸੀਟਾਂ ਨੇ, ਉਹਨਾਂ ਤੇ ਅਜੇ ਤੱਕ ਰਿਕੁਆਇਰਡ ਮੁਕਾਬਲੇ ਜਿਹੜੇ ਨੇ ਉਹ ਕੁਝ ਸੀਟਾਂ ਤੇ ਅਕਾਲੀ ਦਲ ਤੇ ਕਾਂਗਰਸ ਦੇ ਨੇ ਮਾਝੇ 'ਚ, ਦੁਆਬੇ ਦੇ ਵਿੱਚ ਵੀ ਕੁਝ ਸੀਟਾਂ ਤੇ ਅਕਾਲੀ ਦਲ ਤੇ ਕਾਂਗਰਸ ਦੇ ਮੁਕਾਬਲੇ ਹੈਗੇ ਨੇ। ਅਗਰ ਅਸੀਂ ਆਪਦਾ ਐਡੀਸ਼ਨਲ ਸਪੋਰਟ, ਐਕਸ ਐਮਐਲਏ, ਪੁਰਾਣੇ ਬੰਦੇ, ਚੰਗੇ ਬੰਦੇ, ਉੱਥੋਂ ਦੇ ਆਗੂ, ਉਹਨਾਂ ਦੀ ਆਮ ਆਦਮੀ ਪਾਰਟੀ ਨਾਲ ਬਿਨਾਂ ਸ਼ਰਤ ਹੀ ਅਸੀਂ ਕਿਹਾ ਹੋਇਆ ਉਹਨਾਂ ਨੂੰ ਸਪੋਰਟ ਕਰਨ ਦਾ, ਅਗਰ ਉਹ ਐਕਸੈਪਟ ਕਰਦੇ ਹੈ, ਰੈਸੀਪ੍ਰੋਕਲ ਰੈਸੀਪ੍ਰੋਕਲ ਪਿਆਰ ਤੇ ਮੁਹੱਬਤ ਨਾਲ ਅਗਰ ਉਹ ਸਾਨੂੰ ਗਲੇ ਲਾਉਂਦੇ ਹੈ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਕੋਈ ਰੋਕ ਨਹੀਂ ਸਕਦਾ।
ਤੁਹਾਨੂੰ ਲੱਗਦਾ ਬੇੜਾ ਪਾਰ ਅਗਰ ਲੱਗੂ ਆਮ ਆਦਮੀ ਪਾਰਟੀ ਦਾ ਤਾਂ ਤ੍ਰਿਣਮੂਲ ਕਾਂਗਰਸ ਹੀ ਲਗਾਏਗੀ, ਤ੍ਰਿਣਮੂਲ ਕਾਂਗਰਸ ਨਾਲ ਮਿਲ ਕੇ ਹੀ ਲੱਗੇਗਾ?
ਸੌ ਪਰਸੈਂਟ, ਕਿਉਂਕਿ ਹੋਰ ਕੋਈ ਆਪਸ਼ਨ ਬਾਕੀ ਨਹੀਂ ਹੈ ਉਹਨਾਂ ਕੋਲ। ਜਿਸ ਤਰ੍ਹਾਂ ਮੇਰੇ ਕੋਲ ਕੋਈ ਆਪਸ਼ਨ ਬਾਕੀ ਨਹੀਂ ਹੈ, ਕਿਉਂਕਿ ਮੇਰੀ ਲੜਾਈ ਅਕਾਲੀ ਦਲ ਤੇ ਕਾਂਗਰਸ ਨਾਲ ਬਰਾਬਰ ਦੀ ਹੈ। ਮੈਂ ਵੋਟ ਨਹੀਂ ਵੰਡਣ ਦੇਣੀ ਚਾਹੁੰਦਾ। ਮੈਂ ਸਾਰੇ ਕੈਂਡੀਡੇਟ ਵੀ ਲਾਸਟ ਮਿੰਟ ਤੇ ਕਹਿ ਸਕਦਾ ਹਾਂ ਕਿ ਅਸੀਂ ਭਾਈ ਇਹਨਾਂ ਦੋਨਾਂ ਨੂੰ ਹਰਾਉਣਾ ਹੈ, ਉਹ ਵੀ ਸੈਕਰੀਫਾਈਸ ਹੋ ਸਕਦੀ, ਲੇਕਿਨ ਪਾਰਟੀ ਦੀ ਪਰਸੈਂਟੇਜ ਆਫ ਵੋਟ। ਹੁਣ ਜਗਮੀਤ ਸਿੰਘ ਬਰਾੜ ਦੇ ਸਾਹਮਣੇ ਇੱਕ ਪ੍ਰਸ਼ਨ ਹੈ, ਇੱਕ ਇੱਕ ਉਹਦੇ ਪੋਲੀਟੀਕਲ ਕੈਰੀਅਰ ਦੀ ਇੱਕ ਬੜੀ ਹਿਸਟੋਰਿਕ ਬੈਟਲ ਹੈ ਦੋ ਹਜ਼ਾਰ ਸਤਾਰਾਂ ਦੀ, ਡਿਸਾਈਸਿਵ ਮੈਂ ਕਹਾਂਗਾ। ਸ਼ਾਇਦ ਮੈਨੂੰ ਲਾਈਫ ਦੇ ਵਿੱਚ ਇਹ ਜਿਹਾ ਮੌਕਾ ਨਾ ਮਿਲੇ, ਲੇਕਿਨ ਮੈਂ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤ੍ਰਿਣਮੂਲ ਕਾਂਗਰਸ ਦੀ ਹੋਂਦ ਦਾ ਪ੍ਰਗਟਾਵਾ ਦੇਸ਼ ਨੂੰ ਪਤਾ ਲੱਗੇਗਾ, ਜੋ ਮੈਂ ਚਾਲੀ ਸਾਲ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰਿਆ ਔਰ ਉਹਨਾਂ ਦੇ ਮੁੱਦਿਆਂ ਤੇ ਲੜਿਆ।
ਜੇ ਤ੍ਰਿਣਮੂਲ ਕਾਂਗਰਸ ਨਹੀਂ ਆਉਂਦੀ
ਹੁਣ ਇਹ ਤਾਂ ਪਾਰਟੀ, ਇਹਨਾਂ ਪਾਰਟੀਆਂ ਨੂੰ ਬਣਿਆ ਨੂੰ ਦੋ ਸਾਲ ਹੋਏ ਆ, ਲੇਕਿਨ ਮੈਂ ਇਹ ਹਿੱਕ ਥਾਪੜ ਕੇ ਕਹਿਣਾ ਕਿ ਚਾਲੀ ਸਾਲਾਂ 'ਚ ਇੱਕ ਇਲਜ਼ਾਮ ਮੇਰੇ ਵਿਰੁੱਧ ਰਾਜਨੀਤੀ 'ਚ ਨਹੀਂ ਲੱਗਿਆ।
ਜੇ ਤ੍ਰਿਣਮੂਲ ਕਾਂਗਰਸ
ਇਸ ਕਰਕੇ ਮੈਂ ਉਹਨਾਂ ਦੀ ਪਾਰਟੀ ਦਾ ਝੰਡਾ ਬੁਲੰਦ ਕਰਨ ਲਈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਉਣ ਲਈ ਦੋਸਤਾਂ ਨੂੰ ਨਾਲ ਲੈ ਕੇ, ਪੰਜਾਬ ਨੂੰ ਨਾਲ ਲੈ ਕੇ, ਪੰਜਾਬ ਦੇ ਦਲਿਤ ਨੂੰ, ਕਾਮਿਆਂ, ਕਿਰਤੀਆਂ, ਮੁਲਾਜ਼ਮਾਂ ਨੂੰ, ਨੌਜਵਾਨਾਂ ਨੂੰ, ਉਹਨਾਂ ਨੂੰ ਮੈਂ ਨਾਲ ਲੈ ਕੇ ਉਹਨਾਂ ਦੀ ਸਰਕਾਰ ਬਣਾ ਸਕਦਾ।
ਜੇ ਗੱਠਜੋੜ ਨਹੀਂ ਹੁੰਦਾ ਤੇ ਤੁਹਾਨੂੰ ਲੱਗਦਾਗਾ ਕਿ ਨਹੀਂ ਬੇੜੀ ਪਾਰ ਲੱਗੇਗੀ ਆਮ ਆਦਮੀ ਪਾਰਟੀ, ਜੇ ਤੁਹਾਡੇ ਨਾਲ ਗੱਠਜੋੜ ਨਹੀਂ ਹੁੰਦਾ ਤ੍ਰਿਣਮੂਲ ਨਾਲ?
ਦੇਖੋ, ਮੈਂ ਕੋਈ ਕੰਡੀਸ਼ਨ ਨਹੀਂ ਰੱਖਣਾ ਚਾਹੁੰਦਾ, ਲੇਕਿਨ ਇਹ ਮੇਰੀ ਪੋਲੀਟੀਕਲ ਅਸੈਸਮੈਂਟ ਹੈ ਕਿ ਹੰਗ ਅਸੈਂਬਲੀ ਵੱਲ ਅਸੀਂ ਫਿਰ ਵਧਾਂਗੇ।
ਹੰਗ ਅਸੈਂਬਲੀ ਦੇ ਚਾਂਸ ਵਧਣਗੇ
ਹੰਗ ਇੱਕ ਸੌ ਪਰਸੈਂਟ ਹੰਗ ਅਸੈਂਬਲੀ ਦੇ ਚਾਂਸ ਹੋਣਗੇ, ਅਗਰ ਇਹ ਰਿਕੁਆਇਰਡ ਚੱਪੂ ਇਸ ਕਿਸ਼ਤੀ ਨੂੰ ਮੱਝਧਾਰ ਚੋਂ ਕੱਢਣ ਲਈ ਅਸੀਂ ਨਾ ਲਾਇਆ।
ਜੇ ਹੁਣ ਜੇ ਅੱਜ ਅੱਜ ਦੀ ਪੋਲੀਟੀਕਲ ਸਿਚੁਏਸ਼ਨ ਵੀ ਹੰਗ ਅਸੈਂਬਲੀ ਦੀ ਹੈ ਇਸ ਟਾਈਮ ਦੀ, ਜੇ ਇਸ ਟਾਈਮ ਤੁਸੀਂ ਐਨਾਲਿਸਿਸ ਕਰੋ ਪੰਜਾਬ?
ਨਹੀਂ, ਅਜੇ ਆਮ ਆਦਮੀ ਪਾਰਟੀ ਉੱਪਰ ਹੈ ਥੋੜੀ ਅਕਾਲੀ ਦਲ ਤੇ ਕਾਂਗਰਸ ਨਾਲੋਂ।
ਹੂੰ ਹੂੰ
ਅਕਾਲੀ ਦਲ, ਕਾਂਗਰਸ ਆਲਮੋਸਟ ਸਿਮਿਲਰ।
ਪਰ ਇਹ ਅਕਸਰ ਹੁੰਦਾ, ਜਦੋਂ ਤੁਸੀਂ ਆਪ ਨੂੰ ਸਪੋਰਟ ਕਰੀ ਸੀ ਤਾਂ ਬੜਾ ਖੁੱਲ੍ਹ ਕੇ ਤੁਸੀਂ ਕਿਹਾ ਸੀਗਾ ਕਿ ਮੇਰਾ ਕੋਈ ਮਨਸ਼ਾ ਨਹੀਂ ਪੰਜਾਬ ਨੂੰ ਬਚਾਉਣਾ, ਹੋਰ ਇਹਦੇ ਤੋਂ ਬਾਅਦ ਕੋਈ ਪੋਲੀਟੀਕਲ ਅੱਗੇ ਮਨਸ਼ਾ ਨਹੀਂ ਹੈਗੀ।
ਜੀ
ਹੁਣ ਤੁਹਾਡੀ ਇੱਕ ਮਨਸ਼ਾ ਸਾਹਮਣੇ ਆ ਗਈ ਜਾਂ ਤੁਹਾਡੀ ਇੱਕ ਅੰਡਰਸਟੈਂਡਿੰਗ ਮਮਤਾ ਨਾਲ ਪੁਰਾਣੀ ਸੀ, ਇਸ ਕਰਕੇ ਤੁਸੀਂ ਮਮਤਾ ਨਾਲ ਚਲੇ ਗਏ। ਤਾਂ ਹੁਣ ਉਹ ਜਿਹੜੀ ਗੱਲਾਂ ਹੋਈਆਂ ਸੀਗੀਆਂ, ਕੀ ਉਹਨਾਂ ਦਾ ਕੋਈ ਮਤਲਬ ਨਹੀਂ ਹੈ?
ਜੀ ਜੀ ਉਹਨਾਂ ਦਾ ਮਤਲਬ ਪੂਰਾ ਹੀ ਹੈ ਕਿ ਅਨਕੰਡੀਸ਼ਨਲ ਅਜੇ ਵੀ ਕਹਿ ਰਹੇ ਹੈ ਕਿ ਬਿਨਾਂ, ਲੇਕਿਨ ਹੁਣ ਤਾਂ ਕਦਮ ਉਹਨਾਂ ਨੇ ਵਧਾਉਣਾ ਹੈ ਨਾ ਅੱਗੇ ਸਾਡੇ ਨਾਲ। ਤ੍ਰਿਣਮੂਲ ਕਾਂਗਰਸ ਦੇ ਨਾਲ ਬੈਠ ਕੇ ਗੱਠਜੋੜ ਦੀ ਗੱਲ, ਸਮਝੌਤੇ ਦੀ ਗੱਲ ਉਹਨਾਂ ਨੇ ਕਰਨੀ ਹੈ, ਉਹਨਾਂ ਤੇ ਡਿਪੈਂਡ ਕਰਦਾ ਉਸ ਉਹ ਸਾਡੀ ਮਦਦ ਕਿੰਨੀ ਕੁ ਲੈਣਾ ਚਾਹੁੰਦੇ ਆ।
ਰੋਜ਼ ਸਿਰ ਰੋਜ਼ ਦੀ ਕਿਉਂ ਲੱਗਿਆ ਤੁਹਾਨੂੰ? ਕਿਉਂਕਿ ਤ੍ਰਿਣਮੂਲ ਨਾਲ ਤਾਂ ਪਹਿਲਾਂ ਵੀ ਤੁਸੀਂ ਦੋਸਤ ਸੀ, ਮਮਤਾ ਨੂੰ ਤਾਂ ਬੜਾ ਪੁਰਾਣਾ ਜਾਣਦੇ ਸੀ ਤੁਸੀਂ।
ਹਾਂ ਹਾਂ
ਕਿਉਂ ਆਮ ਆਦਮੀ ਪਾਰਟੀ ਨਾਲ ਪਹਿਲਾਂ ਤੁਸੀਂ ਗੱਲ ਕੀਤੀ, ਕਿਉਂ ਮਮਤਾ ਨਾਲ ਪਹਿਲੀ ਗੱਲ ਨਹੀਂ ਹੋ ਗਈ?
ਚਲੋ, ਇਹ ਸ਼ਾਇਦ ਇੰਟਰਵਿਊ 'ਚ ਮੈਂ ਪਹਿਲੀ ਵਾਰੀ ਇੰਕਸ਼ਾਫ ਕਰ ਰਿਹਾ, ਦਸ ਵਾਰ ਅਰਵਿੰਦ ਕੇਜਰੀਵਾਲ ਜੀ ਤੇ ਮਮਤਾ ਬੈਨਰਜੀ ਜੀ ਦੀ ਪੰਜਾਬ ਬਾਰੇ ਗੱਲ ਹੋਈ। ਮਮਤਾ ਬੈਨਰਜੀ ਜੀ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਕਿਹਾ, ਸੰਜੇ ਸਿੰਘ ਜੀ ਨੂੰ ਵੀ ਕਿਹਾ। ਪਹਿਲੀ ਗੱਲ ਹੋਈ ਇਟਲੀ ਵਿਖੇ, ਜਦੋਂ ਸੇਂਟਹੁੱਡ ਦਾ ਖਿਤਾਬ ਮਦਰ ਟਰੇਜ਼ਾ ਨੂੰ ਮਿਲਿਆ ਤੇ ਰੋਮ ਦੇ ਬਾਜ਼ਾਰਾਂ ਵਿੱਚ ਰਵਿੰਦਰਨਾਥ ਟੈਗੋਰ, ਗੁਰੂਦੇਵ ਦੇ ਗੀਤ ਗਾਏ। ਮਮਤਾ ਬੈਨਰਜੀ ਪਹਿਲੀ ਲੀਡਰ ਹੈ ਜਿਹਨੇ ਗਲੀਆਂ 'ਚ ਜਾ ਕੇ ਉਹਨਾਂ ਦੇ ਗੀਤ ਗਾਏ। ਉੱਥੇ ਅਰਵਿੰਦ ਕੇਜਰੀਵਾਲ ਜੀ ਦੀ ਮੁਲਾਕਾਤ ਹੋਈ ਮਮਤਾ ਬੈਨਰਜੀ ਨਾਲ। ਮੈਨੂੰ ਟੈਲੀਫੋਨ ਆਇਆ, ਰੋਮ ਤੋਂ ਆਇਆ ਟੈਲੀਫੋਨ ਮਮਤਾ ਜੀ ਦਾ ਕਿ अरविंद से बात हो गई है और आपने मिलजुल के चलना है और इनको सपोर्ट करना है। ਔਰ ਪਾਰਟੀ ਦੀ ਵੀ ਪਹਿਲਾਂ ਤੋਂ ਹੀ ਗੱਲ ਚੱਲ ਰਹੀ ਸੀ, ਛੇ ਮਹੀਨਿਆਂ ਤੋਂ ਹੀ। ਪਹਿਲਾਂ ਵੀ ਮਮਤਾ ਜੀ ਨੇ ਅਰਵਿੰਦ ਕੇਜਰੀਵਾਲ ਨਾਲ ਗੱਲ ਕੀਤੀ ਸੀ ਕਿ ਹੋ ਸਕਦਾ ਹੈ ਆਪਣੀ ਐਡਜਸਟਮੈਂਟ ਪਾਰਟੀ ਲੈਵਲ ਤੇ ਪੰਜਾਬ 'ਚ ਹੋਵੇ।
ਲੇਕਿਨ ਉਹ ਗੱਲ ਸਾਹਮਣੇ ਨਹੀਂ ਸੀ ਆਈ, ਲੇਕਿਨ ਨੈਗੋਸੀਏਸ਼ਨਸ ਮੁਕੁਲ ਰੋਏ ਜੀ ਰਾਹੀਂ ਚੱਲ ਰਹੀਆਂ ਸੀ। ਹੁਣੇ ਉਹਨਾਂ ਦੀ ਲੀਡਰਸ਼ਿਪ ਦੇ ਜਿਹੜੇ ਉੱਥੇ ਦਿੱਲੀ ਬੰਦੇ ਹੈ, ਮਿਸਟਰ ਰਾਘਵ ਚੱਡਾ, ਉਹ ਵੀ ਮਿਲੇ ਸਨ ਮੁਕੁਲ ਰੋਏ ਜੀ ਨੂੰ ਜਾ ਕੇ ਕਿ ਪੰਜਾਬ ਦੇ ਵਿੱਚ ਇਸ ਪ੍ਰਕਾਰ ਦਾ ਸਮਝੌਤਾ ਤ੍ਰਿਣਮੂਲ ਚਾਹੁੰਦੀ ਹੈ। ਲੇਕਿਨ ਹੁਣ ਤ੍ਰਿਣਮੂਲ ਨੇ ਆਪਣਾ ਯੂਨਿਟ ਆਪਣੇ
ਉਹ ਕਹਿਣਗੇ ਤ੍ਰਿਣਮੂਲ ਦਾ ਜਦੋਂ ਹੈ ਹੀ ਨਹੀਂ ਕੁਝ, ਕਿਉਂਕਿ ਉਹ ਤਾਂ ਤੁਹਾਡਾ ਹੀ ਸੀ ਨਾ, ਜੋ ਜਗਮੀਤ ਬਰਾੜ ਦੇ ਨਾਲ ਇੱਕ ਸੈਕਸ਼ਨ ਆ ਉਹੀ ਤ੍ਰਿਣਮੂਲ ਆ। ਤ੍ਰਿਣਮੂਲ ਵੱਖਰੇ ਤੌਰ ਤੇ ਤਾਂ ਪੰਜਾਬ 'ਚ ਕੁਝ ਹੈ ਨਹੀਂ, ਤਾਂ ਉਹਨਾਂ ਨੂੰ ਲੱਗੇਗਾ ਨਹੀਂ ਅਗਰ ਜਗਮੀਤ ਬਰਾੜ ਨੂੰ ਪਹਿਲਾਂ ਇੰਪੋਰਟੈਂਸ ਨਹੀਂ ਦੇ ਰਹੇ ਸੀ ਉਹ, ਜਦੋਂ ਭਗਵੰਤ ਮਾਨ ਨੇ ਇਹ ਗੱਲ ਕਹੀ ਕਿ ਨਹੀਂ ਸ਼ਾਮਲ ਹੋਏ, ਬਾਰ-ਬਾਰ ਉਹਨਾਂ ਨੇ ਵੀਡੀਓ ਪਾਇਆ ਤੁਹਾਡੇ ਖਿਲਾਫ।
ਨਹੀਂ, ਮੈਂ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਇੰਪੋਰਟੈਂਸ ਨਹੀਂ ਦਿੱਤੀ ਗਈ। ਮੈਨੂੰ ਸੱਚੀ ਗੱਲ ਕਰਨੀ ਚਾਹੀਦੀ ਹੈ। ਬੇਹੱਦ ਸਤਿਕਾਰ ਮੈਨੂੰ ਅਰਵਿੰਦ ਕੇਜਰੀਵਾਲ ਨੇ ਦਿੱਤਾ, ਬੇਹੱਦ ਸਤਿਕਾਰ ਮੈਨੂੰ ਸੰਜੇ ਸਿੰਘ ਜੀ ਨੇ ਦਿੱਤਾ। ਇੱਕ ਮੂਵਮੈਂਟ ਵੀ ਐਸੀ ਨਹੀਂ ਆਈ ਜਦੋਂ ਉਹਨਾਂ ਨੇ ਆਪਣੇ ਵਾਅਦੇ ਤੋਂ ਉਹ ਪਿੱਛੇ ਹਟੇ ਨੇ। ਅਜੇ ਤੱਕ ਉਹ ਆਪਣੇ ਵਾਅਦੇ ਤੋਂ ਪਿੱਛੇ ਨਹੀਂ ਹਟੇ। ਜੋ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ, ਉਸ ਵਾਅਦੇ ਤੇ ਉਹ ਕਹਿੰਦੇ ਅਸੀਂ ਦ੍ਰਿੜ ਹੈ ਔਰ ਅਸੀਂ ਰਲ ਮਿਲ ਕੇ ਹੀ ਚੁਣਾਵ ਲੜਾਂਗੇ। ਲੇਕਿਨ ਕੁਝ ਸੀਟਾਂ ਤੇ ਮੈਂ ਇਹ ਮਹਿਸੂਸ ਜ਼ਰੂਰ ਕੀਤਾ ਕਿ ਹੋਰ ਤਕੜੇ ਉਮੀਦਵਾਰ ਖੜਾਏ ਜਾ ਸਕਦੇ ਸੀ।
ਅੰਮ੍ਰਿਤਸਰ ਸੀਟ ਬਾਰੇ ਤੁਸੀਂ ਕਿਹਾ ਕਿ ਅਗਰ ਹਾਈ ਕਮਾਨ ਕਹੇਗੀ ਤੁਸੀਂ ਅੰਮ੍ਰਿਤਸਰ ਤੋਂ ਲੜੋਗੇ ਚੋਣ, ਤੇ ਜੇ ਅੰਮ੍ਰਿਤਸਰ ਤੇ ਆਮ ਆਦਮੀ ਪਾਰਟੀ ਤੁਹਾਨੂੰ ਸਪੋਰਟ ਕਰ ਸਕਦੀ ਹੈ, ਫਿਰ ਹੋ ਸਕਦਾ ਤੁਸੀਂ ਜਿਹੜੀਆਂ ਪੰਦਰਾਂ ਸੀਟਾਂ ਦੀ ਨੈਗੋਸ਼ੀਏਸ਼ਨ ਦੀ ਗੱਲ ਕਰ ਰਹੇ ਹੋ ਨਾ ਹੋਵੇ।
ਨਹੀਂ, ਉੱਥੇ ਗੱਲ ਇਹ ਹੈ ਕਿ ਅਮਰਿੰਦਰ ਸਿੰਘ ਹੋਰੀ ਭਗੌੜੇ ਹੋ ਗਏ ਉੱਥੋਂ, ਗੁਰੂ ਕੀ ਨਗਰੀ ਛੱਡਤੀ, ਲੋਕਾਂ ਨਾਲ ਬੇਵਫਾਈ ਕੀਤੀ, ਲੋਕਾਂ ਨਾਲ ਵੱਡਾ ਧੋਖਾ ਕੀਤਾ ਉਹਨਾਂ ਨੇ। ਤਿੰਨ ਪਰਸੈਂਟ ਹਾਜ਼ਰੀ ਹੈ ਉਹਨਾਂ ਦੀ ਲੋਕ ਸਭਾ 'ਚ ਕੇਵਲ। ਔਰ ਅੰਮ੍ਰਿਤਸਰ ਦੇ ਲੋਕ ਇਹ ਕਹਿੰਦੇ ਕੋਈ ਗਲੀ ਨਾਲੀ, ਕੋਈ ਇੱਥੋਂ ਦਾ ਡਿਵੈਲਪਮੈਂਟ ਦਾ ਕੰਮ, ਕੋਈ ਲੋਕਾਂ ਦਾ ਕੰਮ, ਕੋਈ ਇੱਕ ਇੱਕ ਸ਼ਬਦ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਬਾਰੇ ਉਹਨਾਂ ਨੇ ਨਹੀਂ ਕਿਹਾ।
ਤੇ ਹੁਣ ਬਾਈ ਇਲੈਕਸ਼ਨ ਹੋਣੇ, ਮੈਂ
ਉੱਥੇ ਬਾਈ ਇਲੈਕਸ਼ਨ ਹੋਣਾ। ਸੋ ਉਸ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਔਰ ਤ੍ਰਿਣਮੂਲ ਕਾਂਗਰਸ ਦਾ ਅਗਰ ਸਮਝੌਤਾ ਹੁੰਦਾ ਹੈ ਤਾਂ ਅੰਮ੍ਰਿਤਸਰ ਦੀ ਲੋਕ ਸਭਾ ਦੀ ਜਿਹੜੀ ਸੀਟ ਹੈ ਉਹਦੇ ਤੇ ਤ੍ਰਿਣਮੂਲ ਕਾਂਗਰਸ ਦਾ ਹਾਈ ਕਮਾਂਡ ਇਹ ਫੈਸਲਾ ਕਰੇਗਾ ਕਿ ਕੀ ਇਹ ਜ਼ਿਮਨੀ ਚੋਣ ਲੜਨੀ ਹੈ। ਅਗਰ ਉਹ ਮੈਨੂੰ ਇਹ ਕਹਿਣਗੇ ਕਿ ਇਸ ਪਾਵਨ ਧਰਤੀ ਤੋਂ ਤੁਹਾਡਾ, ਕਿਉਂਕਿ ਸ਼ੁਰੂ ਤੋਂ ਇਸ ਧਰਤੀ ਨਾਲ ਲਿੰਕ ਰਿਹਾ ਹੈਗਾ, ਤੁਸੀਂ ਅਗਰ ਚੁਣਾਵ ਲੜੋ, ਅਗਰ ਉਹ ਮੈਨੂੰ ਹੁਕਮ ਕਰਨਗੇ ਤਾਂ ਮੈਂ ਉਹਨਾਂ ਦੇ ਹੁਕਮ ਦੀ ਸਿਰ ਮੱਥੇ ਉਹਨੂੰ ਮੈਂ ਮੰਨਾਂਗਾ।
ਉੱਥੇ ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਤੁਹਾਨੂੰ ਸਪੋਰਟ ਕਰੇ? ਅਗਰ ਆਮ ਆਦਮੀ ਪਾਰਟੀ ਤੁਹਾਨੂੰ ਉੱਥੇ ਸਪੋਰਟ ਕਰ ਦਿੰਦੀ ਹੈ ਅੰਮ੍ਰਿਤਸਰ ਸੀਟ ਦੇ ਉੱਤੇ, ਤੇ ਫਿਰ ਪੰਦਰਾਂ
ਆ ਤੁਹਾਨੂੰ ਪਤਾ ਫਿਰ ਟ੍ਰਾਇੰਗੂਲਰ ਫਾਈਟ ਹੋਏਗੀ ਉੱਥੇ, ਕਿਉਂਕਿ ਉੱਥੇ ਬੀਜੇਪੀ ਉੱਥੇ ਵੀ ਉੱਥੇ ਵੀ ਡੈਫੀਨਿਟ ਨਾ, ਉਹ ਸੀਟਾਂ ਤਾਂ ਗਿਆਰਾਂ ਬਾਰਾਂ ਵੱਖਰੀਆਂ ਨੇ।
ਨਹੀਂ, ਫਿਰ ਅਗਲਾ ਵਿਧਾਨ ਸਭਾ ਵਾਲੀ ਗੱਲਬਾਤ ਹੋਏਗੀ ਕਿ ਵਿਧਾਨ ਸਭਾ 'ਚ ਵੀ ਸੀਟਾਂ ਫਿਰ ਤੁਹਾਨੂੰ ਉਹ ਵੱਖਰੀਆਂ ਨੇ, ਪੰਦਰਾਂ ਸੀਟਾਂ ਕਿਹਾ
ਹਾਂ ਹਾਂ, ਮੈਂ ਆਪਦੀ ਉਹ ਲੋਕ ਸਭਾ ਜ਼ਰੂਰੀ ਨਹੀਂ ਲੜਨੀ, ਮੈਂ ਬੰਦਿਆਂ ਲਈ ਲੜਨਾ ਚਾਹੁੰਦਾ, ਮੈਂ ਛੱਡ ਸਕਦਾ ਗਿਆਰਾਂ ਦੀਆਂ ਗਿਆਰਾਂ ਚੋਂ ਵੀ ਮੈਂ ਹੋ ਸਕਦਾ ਮੈਂ ਨਾ ਲੜਾਂ, ਮੈਂ ਆਪਣੇ ਦੋਸਤਾਂ ਨੂੰ ਜਿਹੜੇ ਇਸ ਵੇਲੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਨ੍ਹਾਂ ਦਾ ਵੱਖਰਾ ਰੋਲ ਹੈ ਉਹਨਾਂ ਲਈ ਮੈਂ ਪ੍ਰਚਾਰ ਕਰਾਂ।
ਉਹ ਛੱਡ ਵੀ ਸਕਦੇ ਉਹ ਛੱਡ ਵੀ ਸਕਦੇ।
ਜ਼ਰੂਰੀ ਨਹੀਂ ਮੈਂ ਵਿਧਾਨ ਸਭਾ ਦੀ ਚੋਣ ਲੜਾਂ, ਅੰਤਮ ਨਿਰਣਾ ਲਿਆ ਜਾ ਸਕਦਾ। ਔਰ ਲੋਕ ਸਭਾ ਕੋਈ ਸ਼ਰਤ ਨਹੀਂ ਹੈ, ਅਗਰ ਉਹਨਾਂ ਕੋਲੇ ਕੋਈ ਬਿਹਤਰ ਕੈਂਡੀਡੇਟ ਹੈ, ਯਾਦਵਿੰਦਰ, ਅਗਰ ਉਹਨਾਂ ਕੋਲੇ ਕੋਈ ਬਿਹਤਰ ਕੈਂਡੀਡੇਟ ਆਮ ਆਦਮੀ ਪਾਰਟੀ ਕੋਲੇ ਜਾਂ ਕਿਸੇ ਕੋਲੇ, ਤਾਂ ਮੈਂ ਉਹਨਾਂ ਦੀ ਸਪੋਰਟ ਕਰ ਦਿਆਂਗਾ।
ਅੱਛਾ ਅੱਛਾ ਜਦੋਂ ਜਦੋਂ ਤੁਸੀਂ ਆਮ ਆਦਮੀ ਪਾਰਟੀ 'ਚ ਹੁੰਦੇ ਸੀ,
There is ਨੋ, ਹਾਂ ਨਹੀਂ, ਇਹ
ਜੇ ਜਦੋਂ ਆਮ ਆਦਮੀ ਪਾਰਟੀ 'ਚ ਹੁੰਦੇ ਸੀ ਉਦੋਂ ਗੱਲ ਹੋਈ ਹੈ, ਉਦੋਂ ਕਦੇ ਗੱਲ ਹੋਈ ਅਰਵਿੰਦ ਕੇਜਰੀਵਾਲ ਨਾਲ ਕਿ ਸਾਨੂੰ ਸੀਟਾਂ ਦਿਓ ਕੁਝ, ਸਾਡੇ ਬੰਦੇ ਚੰਗੇ ਨੇ?
ਇਹਦੇ 'ਚ ਇਹ
ਜਦੋਂ ਉਦੋਂ ਮੰਨਦੇ ਸੀ ਉਸ ਗੱਲ, ਕੀ ਕਹਿੰਦੇ ਸੀ ਅਰਵਿੰਦ ਕੇਜਰੀਵਾਲ?
ਹਾਂ ਹਾਂ ਬਿਲਕੁਲ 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 ਚਾਰੇ ਵਾਰੀ, ਹਾਂ ਬਿਲਕੁਲ ਉਹ ਸਹਿਮਤ ਹੈ।
ਕੀ ਕਹਿੰਦੇ?
ਸ਼ਾਇਦ ਉਦੋਂ ਉਹਨਾਂ ਦੇ ਮਨ ਸੀ ਵੀ ਤਿੰਨ ਚਾਰ ਸੀਟਾਂ ਤੇ ਇਹਨਾਂ ਦੇ ਨਾਲ ਸਾਡੀ ਅੰਤਮ ਗੱਲ ਮੁੱਕ ਜਾਏਗੀ ਔਰ ਵੱਡੀਆਂ ਸੀਟਾਂ ਤੇ ਸ਼ਾਇਦ ਕੁਝ ਮੁਕਾਬਲੇ ਜਿਹੜੇ ਆ ਉਹ ਸੋਚਦੇ ਸੀ ਕਿ ਜਰਨੈਲਾਂ ਨਾਲ ਜਰਨੈਲ ਲੜਦੇ ਆ, ਕੋਈ ਇਹ ਜੀ ਸੋਚ ਦੇ ਉਹ ਧਾਰਨੀ ਸੀ।
ਚਰਚਾ ਚੱਲਦੀ ਸੀ ਨਾ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਤੁਹਾਨੂੰ ਲੜਾਇਆ ਜਾ ਸਕਦਾ,
ਆ ਅਮਰਿੰਦਰ ਸਿੰਘ ਦੇ ਖਿਲਾਫ ਵੀ ਚੱਲਦੀ ਸੀ, ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਵੀ ਚੱਲਦੀ ਸੀ, ਮਜੀਠੀਆ ਸਾਹਿਬ ਦੇ ਖਿਲਾਫ ਵੀ ਚੱਲਦੀ ਸੀ।
ਫਿਰ ਫਿਰ ਹੋਇਆ ਕੀ, ਗੜਬੜ ਕੀ ਹੋ ਗਈ?
ਇਹ ਨਹੀਂ ਗੜਬੜ ਨਹੀਂ, ਕਿਉਂਕਿ ਮੈਂ ਨਾਲ ਦੇ ਬੰਦੇ ਸਾਰੇ ਤਾਂ ਨਹੀਂ ਨਾ ਉੱਥੋਂ ਲੜ ਸਕਦੇ। ਮੈਂ ਆਪਦਾ ਸੈਕਰੀਫਾਈਸ ਕਰਕੇ ਸੀਟ ਬੰਦਿਆਂ ਨੂੰ ਲੜਾਉਣਾ ਚਾਹੁੰਦਾ ਜਿਹੜੇ ਮੇਰੇ ਨਾਲ ਨਿਭੇ ਆ ਸਾਰੀ ਜ਼ਿੰਦਗੀ। ਅਕਸਰ ਉਹਨਾਂ ਨੂੰ ਮੈਂ ਹੁਣ ਅੱਧ ਵਿਚਕਾਰ ਨਹੀਂ ਛੱਡ ਕੇ ਜਾਣਾ ਚਾਹੁੰਦਾ ਕਿ ਮੈਂ ਆਪਦੀ ਕੋਈ ਚੋਇਸ ਸੀਟ ਲੈ ਲਾਂ ਵਿਧਾਨ ਸਭਾ ਦੀ ਜਾਂ ਲੋਕ ਸਭਾ ਦੀ, ਤੇ ਜਿਹੜੇ ਪੰਦਰਾਂ ਬੰਦੇ ਉਮੀਦਵਾਰ ਹੈ ਉਹ ਕੋਈ ਲੜੇ ਹੀ ਨਾ, ਤਾਂ ਮੈਂ ਤਾਂ ਫਿਰ ਇਹਦੇ ਨਾਲੋਂ ਮੈਂ ਇਹਦੇ ਨਾਲੋਂ ਬਿਹਤਰ ਮੈਂ ਇਹਦੇ ਨਾਲੋਂ ਬਿਹਤਰ ਸਮਝਾਂਗਾ।
ਇਸ ਕਰਕੇ ਲੋਕ ਸਭਾ ਵਾਲੀ ਵੱਖਰੀ ਆ, ਪੰਦਰਾਂ ਸੀਟਾਂ ਦੀ ਸ਼ਰਤ ਤੁਹਾਡੀ ਹੈਗੀ ਆ,
ਫਿਰ ਮੈਂ ਆਪਦੇ ਵੋਟਰਸ ਟੈਸਟ ਕਰਾਂਗਾ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਸਾਡੇ 'ਚ ਕਿੰਨਾ ਕੁ।
ਫਿਰ ਤੁਸੀਂ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਤੇ ਵੀ ਲੜ ਸਕਦੇ ਹੋ।
ਨਹੀਂ, ਮੈਂ ਇਹ ਨਹੀਂ, ਇਹ ਸ਼ਬਦ ਨਹੀਂ ਮੈਂ ਵਰਤਣਾ ਚਾਹੁੰਦਾ, ਲੇਕਿਨ I will test my voters. ਮੈਂ ਉਹਨਾਂ ਨੂੰ ਪਰਫਾਰਮੈਂਸ ਦਿਖਾਉਣੀ ਹੈ। ਡੇਢ ਕਰੋੜ ਦੇ ਨੇੜੇ ਵੋਟ ਪੋਲ ਹੋਏਗੀ ਔਰ ਪੰਜ ਪਰਸੈਂਟ ਵੋਟ ਲੈਣ ਵਾਲੇ ਪਿਛਲੀ ਵਾਰੀ ਹਕੂਮਤਾਂ ਬਦਲਤੀਆਂ ਸੀ ਜਾਂ ਹਕੂਮਤਾਂ ਬਣ ਗਈਆਂ ਸੀ। ਮੈਂ ਇਹ ਸਮਝਦਾ ਕਿ ਸਾਡਾ ਬਹੁਤ ਸਾਈਜ਼ੇਬਲ ਵੋਟ ਸ਼ੇਅਰ ਹੋਏਗਾ ਅਗਰ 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 ਚੋਣ।
ਫਿਰ ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਫਿਰ ਉਹੀ ਹੈ ਜਿਹੜੀ ਜਿਹੜੀ ਤੁਸੀਂ ਕਹਿ ਰਹੇ ਸੀਗੇ ਕਿ ਬਾਦਲ ਤੇ ਜਿਹੜੀ ਐਂਟੀ ਇਨਕੰਬੈਂਸੀ ਉਹ ਵੰਡੀ ਜਾਏਗੀ, ਫਿਰ ਤੇ ਉਹੀ ਜਿਹੜੀ ਤੁਸੀਂ ਕਹਿੰਦੇ ਸੀ ਨਾ ਵੰਡੀ ਜਾਵੇ, ਸਾਰੀਆਂ ਪਾਰਟੀਆਂ ਨੂੰ ਅਪੀਲ ਕਰ ਰਹੇ ਸੀ
ਹਾਂ, ਨਹੀਂ ਨਹੀਂ, ਉਹਦੇ ਨਾਲ ਉਹਦੇ ਨਾਲ ਮੈਂ ਕਹਿ ਚੁੱਕਿਆ ਕਿ ਸਤਾਰਾਂ ਤਰੀਕ ਲਾਸਟ ਡੇਟ ਆਫ ਵਿਡਰਾਲ ਤੱਕ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਵੋਟ ਨਾ ਵੰਡੀ ਜਾਏ। ਲੇਕਿਨ ਉਹਦਾ ਸਾਡੇ ਚੋਣ ਲੜਨ ਦਾ ਅਗਰ ਪਾਰਟੀ ਵੱਲੋਂ ਹੁਕਮ ਹੁੰਦਾ ਤਾਂ ਕਿਤੇ ਅਕਾਲੀ ਦਲ ਨੂੰ ਨੁਕਸਾਨ ਹੋਏਗਾ, ਕਿਤੇ ਕਾਂਗਰਸ ਨੂੰ ਨੁਕਸਾਨ ਹੋਏਗਾ, ਕਿਤੇ ਆਮ ਆਦਮੀ ਪਾਰਟੀ ਨੂੰ ਵੀ ਨੁਕਸਾਨ ਹੋਏਗਾ, ਸਾਈਮਲਟੇਨੀਅਸ ਨੁਕਸਾਨ ਹੋਏਗਾ। ਸਾਡੇ ਕੋਲੇ ਐਸਸੀ ਕੈਂਡੀਡੇਟ ਪ੍ਰੋਪਰ ਸੀਟਾਂ ਤੇ ਹੈਗੇ ਆ, ਸਾਡੇ ਕੋਲੇ ਅਰਬਨ ਸੀਟਾਂ ਤੇ ਕੈਂਡੀਡੇਟ ਹੈਗੇ ਆ, ਸਾਡੇ ਕੋਲੇ ਜਿਹੜੀਆਂ ਇਸ ਵੇਲੇ ਬਹੁਤ ਸੰਮਤੀ ਵਾਲੀਆਂ ਸਿੱਖ ਸੀਟਾਂ ਉੱਥੇ ਵੀ ਬੰਦੇ ਹੈਗੇ ਆ। ਇਸ ਕਰਕੇ ਉਹ ਤਾਂ ਰੂਰਲ ਏਰੀਆ ਚ ਅਕਾਲੀ ਦਲ ਨੂੰ ਰੂਰਲ ਰੂਰਲ ਨਹੀਂ, ਕਿੰਗ ਤਾਂ ਚਲੋ ਸਤਿਗੁਰਾਂ ਦੇ ਜੇ ਪਾਇਆ ਵਾਹਿਗੁਰੂ ਨੇ, ਕਿੰਗ ਤਾਂ ਮਤਲਬ ਐਤਕੀ ਰੋਲ ਤਾਂ ਪਲੇ ਹੋਣਾ ਹੀ ਹੈ।
ਕੁਝ ਸੀਟਾਂ ਲੈ ਕੇ ਤੁਸੀਂ ਕਿੰਗ ਬਣਨਾ ਚਾਹੁੰਦੇ ਹੋ ਕਿ ਕਿਹੜੀ ਪਾਰਟੀ ਅੱਗੇ ਸਮਾਂ।
ਮੈਂ ਸਮਝਦਾ ਕਿ ਤ੍ਰਿਣਮੂਲ ਦੀ ਮਦਦ ਤੋਂ ਬਿਨਾਂ ਕੋਈ ਹਕੂਮਤ ਨਹੀਂ ਬਣੇਗੀ ਔਰ ਅਸੀਂ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਹਕੂਮਤ ਬਣੇ।
ਧੰਨਵਾਦ ਬਰਾੜ ਸਾਹਿਬ, ਬਹੁਤ ਬਹੁਤ ਤੁਹਾਡਾ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਇਹ ਸਨ ਜਗਮੀਤ ਬਰਾੜ, ਜਿਨ੍ਹਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਤੋਂ ਤ੍ਰਿਣਮੂਲ ਕਾਂਗਰਸ ਦੇ ਨਾਲ ਉਹ ਇਸ ਕਰਕੇ ਗਏ ਕਿਉਂਕਿ ਲਗਾਤਾਰ ਨੈਗੋਸ਼ੀਏਸ਼ਨ ਮਮਤਾ ਬੈਨਰਜੀ ਤੇ ਅਰਵਿੰਦ ਕੇਜਰੀਵਾਲ ਦੀ ਗੱਲਬਾਤ ਹੁੰਦੀ ਸੀ। ਅਰਵਿੰਦ ਕੇਜਰੀਵਾਲ ਨਾਲ ਵੀ ਤਿੰਨ ਚਾਰ ਸੀਟਾਂ ਦੀ ਗੱਲਬਾਤ ਹੋ ਰਹੀ ਸੀ, ਪਰ ਉਹ ਚਾਹੁੰਦੇ ਨੇ ਕਿ ਤ੍ਰਿਣਮੂਲ ਕਾਂਗਰਸ ਪੰਦਰਾਂ ਸੀਟਾਂ ਤੇ ਪੰਜਾਬ ਦੇ ਅੰਦਰ ਲੜਨਾ ਚਾਹੁੰਦੀ ਹੈ। ਇਸ ਤਰ੍ਹਾਂ ਦੀ ਨੈਗੋਸ਼ੀਏਸ਼ਨ ਚਾਹੁੰਦੇ ਨੇ ਕਿ ਇੱਕ ਗੱਲਬਾਤ ਹੋਵੇ, ਗੱਲਬਾਤ ਚੋਂ ਕੀ ਨਿਕਲ ਕੇ ਆਉਂਦਾ ਫਿਰ ਇਹ ਡਿਸਾਈਡ ਹੋਵੇ। ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਅੰਦਰ ਤ੍ਰਿਣਮੂਲ ਕਾਂਗਰਸ ਇੱਕ ਉਹ ਧਿਰ ਹੋਏਗੀ ਜਿਹੜੀ ਬੜੀ ਡਿਸਾਈਸਿਵ ਧਿਰ ਹੋਏਗੀ, ਜਿਹੜੀ ਪੰਜਾਬ ਦੀ ਇਲੈਕਸ਼ਨ ਨੂੰ ਤੈਅ ਕਰੇਗੀ। ਇਹਨਾਂ ਦਾ ਕਹਿਣਾ ਪੰਜਾਬ ਦੀਆਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ ਹੁੰਦਾ ਕਿ ਉਹ ਨਤੀਜੇ ਦੱਸਣਗੇ, ਪਰ ਇਹਨਾਂ ਦਾ ਕਹਿਣਾ ਕਿ ਤ੍ਰਿਣਮੂਲ ਕਾਂਗਰਸ ਦਾ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ ਇੱਕ ਵੱਡਾ ਰੋਲ ਹੋਏਗਾ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।